ਦੇ ਪਲੇਨ 'ਚ ਮੁਸਾਫਰ ਸੀਗੇ, crew, captain and cabin crew, ਤੇ ਜਿਹੜਾ ਹੋਸਟਲ ਦੇ ਅੰਦਰ ਜਾ ਕੇ ਪਲੇਨ ਡਿੱਗਿਆ ਹੈ, ਉੱਥੇ ਜਿਹੜੇ ਬੱਚੇ ਜਾਂ ਡਾਕਟਰ ਸਾਹਿਬਾਨ ਅੰਡਰ ਟ੍ਰੇਨਿੰਗ ਜਾਂ ਕੰਮ ਕਰ ਰਹੇ ਸੀਗੇ, ਹੋਰ ਵੀ ਜਿਹੜਾ ਜਾਨ ਮਾਲ ਦਾ ਨੁਕਸਾਨ ਹੋਇਆ, ਸਾਰੇ ਦੇਸ਼ ਨੂੰ ਇਹਦਾ ਸਦਮਾ ਲੱਗਿਆ। ਜਿੱਥੇ ਗੁਜਰਾਤ ਨੇ ਆਪਣਾ ਫਾਰਮਰ ਚੀਫ ਮਿਨਿਸਟਰ ਗਵਾਤਾ, ਪੰਜਾਬ ਬੀਜੇਪੀ ਨੇ ਇੱਕ ਬਹੁਤ ਹੀ ਇਨ ਰੀਅਲ ਸੈਂਸ, ਦੇਖੋ ਕਹਿਣ ਨੂੰ ਤਾਂ ਲੋਕ ਬਹੁਤ ਕੁਝ ਕਹਿ ਦਿੰਦੇ ਹੈ, ਬਟ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਇਸ ਕਿਸਮ ਦੇ ਇਨਸਾਨ ਦੇਖੇ ਹੈ ਵਿਚਾਰ in a real sense a gentleman politician। ਇੰਨੀ ਹਲੀਮੀ ਅਗਰ ਮੈਂ ਕਿਸੇ ਨਾਲ ਕੰਪੇਅਰ ਕਰਕੇ ਦੇਖਾਂ, ਮੈਂ ਸਮਝਦਾ ਵੀ ਬਾਦਲ ਸਾਹਿਬ ਤੋਂ ਵੀ ਬਹੁਤ ਕਦਮ ਅੱਗੇ ਸੀਗੇ ਹਲੀਮੀ, ਕਿਉਂਕਿ ਮੈਂ ਜਿੰਨੇ ਮੁੱਖ ਮੰਤਰੀ ਦੇ ਨਾਲ ਮੈਨੂੰ ਦੇਖਣ ਦਾ, ਕੰਮ ਕਰਨ ਦਾ ਜਾਂ ਇਸ ਇੱਕ ਪਰਿਵਾਰ ਨਾਲ ਜੁੜੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ, ਬਹੁਤ ਹੀ ਨਰਮ ਸੁਭਾਅ ਦੇ, ਕਿਸੇ ਕਿਸਮ ਦਾ ਅਹੰਕਾਰ ਜਾਂ ਕਿਸੇ ਕਿਸਮ ਦਾ ਉਹਨਾਂ ਦੇ ਅੰਦਰ, ਕਹਿੰਦਾ ਨੋ ਏਅਰਸ ਅਬਾਊਟ, ਕਿਸੇ ਨੂੰ ਇਹ ਨਹੀਂ ਲੱਗਦਾ ਵੀ ਤੁਸੀਂ former chief minister of Gujarat ਵਰਗੀ ਸਟੇਟ ਦੇ ਫਾਰਮਰ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹੋ। ਬਹੁਤ ਹੀ ਉਹਨਾਂ ਦੇ ਪਰਿਵਾਰ ਨੂੰ ਤੇ ਬਾਕੀ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਨਜ਼ਦੀਕੀ ਪਰਿਵਾਰ ਦੇ ਮੈਂਬਰ ਗਵਾਏ ਹੈ, ਅਸੀਂ ਸਾਰੇ ਆਪਣੇ ਦਿਲੋਂ ਦਿਲੋਂ ਉਹਨਾਂ ਸਾਰਿਆਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਤੇ ਵਾਹਿਗੁਰੂ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਸਾਥੀਓ ਤੁਹਾਨੂੰ ਤਕਲੀਫ ਦਿੱਤੀ ਸੀਗੀ, ਇਸ ਕਰਕੇ ਦਿੱਤੀ ਸੀਗੀ ਕਿ ਕੁਝ ਦਿਨ ਪਹਿਲਾਂ ਗਿਆਰਾਂ ਸਾਲ ਪੂਰੇ ਹੋਣ ਤੇ ਗੱਲ ਕਰਦੇ ਹੋਏ ਮੈਂ ਕੋਈ ਚੈਲੰਜ ਵਗੈਰਾ ਇੱਥੇ ਦਿੱਤੇ ਗਏ ਸੀਗੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਚੀਮਾ ਜੀ ਤੋਂ, ਉਹਨਾਂ ਨੂੰ ਲੈ ਕੇ ਕੁਝ ਹੋਰ ਪਾਰਟੀਆਂ ਦੇ ਪ੍ਰਧਾਨਾਂ ਨੇ ਕਬੂਲ ਕੀਤਾ ਕਿ ਅਸੀਂ ਡੋਪ ਟੈਸਟ ਕਰਵਾ ਲਾਂਗੇ। ਉਸ ਮਸਲੇ ਤੇ ਮੈਂ ਕੁਝ ਬਿਆਨ ਦਿੱਤੇ ਸੀਗੇ। ਇੱਕ ਬੜੀ ਭੰਬਲ ਭੂਸਾ ਜਿਹਾ ਮਚਿਆ ਖੜਾ, ਉਹਨੂੰ ਹਰੇਕ ਕੋਈ ਆਪਣੇ ਹਿਸਾਬ ਨਾਲ ਦਵੱਲੀ ਫਿਰਦਾ ਹੈ। ਦੇਖੋ, ਮੇਰਾ ਮੰਨਣਾ, ਜਿੱਦਣ ਉਸ ਦਿਨ ਵੀ ਮੈਂ ਕਿਹਾ ਸੀਗਾ ਵੀ ਅਸੀਂ ਨਸ਼ੇੜੀ ਤਾਂ ਅਠਾਸੀ ਹਜ਼ਾਰ ਪਕੜ ਲਏ ਸੀਗੇ, ਉਹਦੇ ਬਾਅਦ ਪਚਵੰਜਾ ਹਜ਼ਾਰ ਕੈਪਟਨ ਸਾਹਿਬ ਨੇ ਸਰਕਾਰ 'ਚ ਪਕੜੇ ਗਏ ਸੀਗੇ, ਪੈਂਤੀ ਚਾਲੀ ਹਜ਼ਾਰ ਹੁਣ ਵਾਲੇ ਪਕੜੀ ਬੈਠੇ ਹੈ। ਮੇਰਾ ਮੰਨਣਾ ਹੈ, ਮੈਂ ਖੁਦ ਪਰਸਨਲ ਐਕਸਪੀਰੀਅੰਸ ਨਾਲ ਵੀ ਦੱਸ ਦੇਣਾ ਵੀ ਬਹੁਤ ਸਾਰਿਆਂ ਨੂੰ ਮੈਂ ਜਾਣਦਾ ਜਿਹੜੇ ਸ਼ਰਾਬ ਵੇਚਦੇ ਆ ਤੇ ਘਰੇ ਸ਼ਰਾਬ ਦਾ ਤੁਪਕਾ ਨਹੀਂ ਪੀਂਦੇ। ਜਿਹੜੇ ਵੀ ਸ਼ਾਤਰ ਲੋਕ ਹੈ, ਜਿਨ੍ਹਾਂ ਨੂੰ ਪਤਾ ਵੀ ਜਿਹੜਾ ਜ਼ਹਿਰ ਦੇ ਰਹੇ ਆ ਚਿੱਟੇ ਦੇ ਰੂਪ 'ਚ ਜਾਂ ਹੋਰ ਨਸ਼ਾ ਵੇਚ ਰਹੇ ਆ, ਉਹ ਸਿਆਣੇ ਆ ਸਭ। ਕਮਲਾ ਬੰਦਾ ਤਾਂ ਪੈਸੇ ਕਮਾ ਹੀ ਨਹੀਂ ਸਕਦਾ, ਸਿਆਣੇ ਹੈ, ਦੂਜਿਆਂ ਨੂੰ ਜ਼ਹਿਰ ਦਿੰਦੇ, ਆਪ ਨੂੰ ਆਪਦੇ ਬੱਚਿਆਂ ਦਾ ਧਿਆਨ ਰੱਖਦੇ ਆ। ਇਹਦਾ ਕੋਈ ਗਾਰੰਟੀ ਨਹੀਂ ਸਾਹਿਬ, ਮੈਂ ਨਹੀਂ ਮੈਂ ਨਹੀਂ ਦਾਰੂ ਪੀਂਦਾ, ਇਹਦਾ ਮਤਲਬ ਆ ਥੋੜਾ ਵੀ ਮੈਂ ਸੱਚਾ ਪਾਕ ਹੋ ਗਿਆ। ਮੈਂ ਨਸ਼ੇੜੀ ਨਹੀਂ, ਮੈਂ ਡੋਪ ਟੈਸਟ ਪਾਸ ਕਰ ਲੂੰਗਾ, ਆ ਕੋਈ ਮੇਰੇ ਕੋਲ ਸਰਟੀਫਿਕੇਟ ਹੈ ਵੀ ਮੈਂ ਡੋਪ ਲਊਂਗਾ ਤਾਂ ਹੀ ਡੋਪ ਵੇਚੂੰਗਾ।
ਬਿਨਾਂ ਮਤਲਬ ਉਹਨੂੰ ਹੋਰ ਹੀ ਪਾਸੇ ਘੜੀਸੀ ਫਿਰਦੇ। ਇਸ ਕਰਕੇ ਬੜਾ ਜ਼ਰੂਰੀ ਸੀ। ਮੇਰਾ ਜਿਹੜਾ ਨਿਸ਼ਾਨਾ ਹੈ, ਜਿਹੜੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੰਗਾਰਿਆ ਸਭ, ਐਵੇਂ ਕਹਿਣ ਨਾਲ ਗੱਲ ਨਹੀਂ ਬਣਨੀ ਵੀ ਨਸ਼ਾ ਖਤਮ ਕਰ ਦਿਓ ਜੀ। ਗਵਰਨਰ ਸਾਹਿਬ ਆਏ ਹੈ, ਬੜੀ ਜ਼ਿੰਮੇਵਾਰੀ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ। ਮੁੱਖ ਮੰਤਰੀ ਕਹਿ ਰਹੇ ਹੈ ਵੀ ਪਹਿਲਾਂ ਮੁੱਖ ਮੰਤਰੀ ਤਾਂ ਕਾਹਦੇ ਕਹਿ ਰਹੇ ਹੈ, ਡੀਜੀਪੀ ਪੰਜਾਬ ਕਹਿ ਰਹੇ ਸੀ ਵੀ ਮੈਂ ਮਈ ਤਾਈਂ ਖਤਮ ਕਰ ਦੂੰਗਾ, ਇਕੱਤੀ ਮਈ ਤਾਈਂ। ਉਹਦੇ ਬਾਅਦ ਤਰੀਕ ਫੇਰ ਅੱਗੇ ਵਧ ਗਈ। ਗੱਲਾਂ ਨਾਲ, ਮਿਹਨਤ ਨਾਲ ਅਗਲੇ ਦਾ, ਗਵਰਨਰ ਸਾਹਿਬ ਦਾ ਇੱਕ ਭਾਵਨਾ ਹੈ, ਪਰ ਇਹ ਭਾਵਨਾ ਨਾਲ ਇਕੱਲੇ ਨਾਲ ਗੱਲ ਬਣਦੀ ਨਹੀਂ ਸਾਹਿਬ। ਉਹਨੂੰ ਖਤਮ ਕਰਨ ਵਾਸਤੇ ਉਹਦੇ ਨਾਲ ਜੁੜ ਗਿਆ ਆ, ਕਿਉਂਕਿ ਇਹਦੇ ਨਾਲ ਕੋਈ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਹਿਣ ਨਾਲ ਨਹੀਂ ਜੁੜਿਆ। ਪੰਜਾਬ ਦੀ ਦੋ ਵੱਡੀਆਂ ਸਮੱਸਿਆਵਾਂ ਹੈ ਸਾਹਿਬ, ਨਸ਼ਾ ਤੇ ਕਰਪਸ਼ਨ, ਭ੍ਰਿਸ਼ਟਾਚਾਰ। ਉਹ ਨਸ਼ੇ ਵਾਲੇ ਪਾਸਿਓਂ ਧਿਆਨ ਖਤਮ ਕਰਨ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਕਹਿਤਾ ਆ ਤਾਂ ਕੈਂਸਰ ਹੈ, ਮੈਂ ਕੈਮੋਥੈਰੇਪੀ ਲਾਉਂਗਾ। ਮੇਰਾ ਅੱਜ ਦਾ ਜਿਹੜਾ ਵਿਸ਼ਾ ਸਾਹਿਬ, ਜਿਸ ਕਰਕੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ, ਮੇਰਾ ਸਿੱਧਾ ਸਵਾਲ ਹੈ ਸਾਹਿਬ, it's not even ਅ ਸਵਾਲ, ਮੈਂ ਇਲਜ਼ਾਮ ਲਾ ਰਿਹਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਉੱਤੇ। ਭਗਵੰਤ ਮਾਨ ਜੀ, ਸਾਢੇ ਤਿੰਨ ਸਾਲ ਹੋ ਗਏ ਤੁਹਾਨੂੰ ਸੁਣਦਿਆਂ ਨੂੰ। ਤੁਸੀਂ ਅਸੈਂਬਲੀ ਦੇ ਫਲੋਰ ਤੇ ਕਿਹਾ ਸੀ ਮੇਰੇ ਕੋਲ ਇਹਨਾਂ ਸਾਰਿਆਂ ਦੀ ਫਾਈਲਾਂ ਪਈਆਂ, ਇਹਨਾਂ ਦੀ ਜੋ ਜੋ ਠੱਗੀਆਂ ਕੀਤੀਆਂ। ਸਾਰਿਆਂ ਨੇ ਸੁਣਿਆ, ਠੋਕ ਕੇ ਕਿਹਾ, ਬਾਰ-ਬਾਰ ਕਿਹਾ, ਮੇਰੀ ਅੱਖ 'ਚ ਪਾ ਕੇ ਗੱਲ ਕਰ, ਅੱਖ 'ਚ ਪਾ ਕੇ ਗੱਲ ਕਰ, ਮੈਂ ਸਵੇਰੇ ਠੋਕ ਦੂੰਗਾ ਤੈਨੂੰ। ਕਿਸੇ ਨੂੰ ਨਾ ਠੋਕਿਆ, ਨਾ ਫਾਈਲ ਖੁੱਲੀ, ਨਾ ਕੇਸ ਦਰਜ ਹੋਇਆ, ਤੇ ਚੱਲੇ ਕੈਮੋਥੈਰੇਪੀ ਕਰਨ ਸਾਹਿਬ। ਕਿਹਦੀ ਕਰੀਏ ਕੈਮੋਥੈਰੇਪੀ, ਮੈਨੂੰ ਆਹ ਤਾਂ ਦੱਸੋ। ਜਾਂ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਾਡਾ ਮੁੱਖ ਮੰਤਰੀ assembly on the floor of the house, ਜਿਹੜਾ ਕਹਿੰਦਾ ਬੜਾ ਅਜ਼ੀਮ ਸਦਨ ਹੈ ਸਾਹਿਬ, ਲੋਕਤੰਤਰ ਦਾ ਮੰਦਰ ਹੈ ਜੀ, ਉਹਦੇ 'ਚ ਖੜ ਕੇ ਝੂਠ ਬੋਲ ਰਹੇ ਸੀਗੇ। ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਝੂਠਾ ਕਹਾਂ, ਇਸ ਅਨਪਾਰਲੀਮੈਂਟਰੀ ਵਰਡ, ਮੈਂ ਮਾਫੀ ਚਾਹੁੰਦਾ। ਮੈਂ ਸਮਝਦਾ ਵੀ ਉਹਨਾਂ ਕੋਲ ਫਾਈਲ ਹੈ। ਅਗਰ ਫਾਈਲ ਹੈ ਤਾਂ ਜਾਂ ਤਾਂ ਸਾਹਿਬ ਸੈਟਿੰਗ ਹੋ ਗਈ, ਜਿਵੇਂ ਕਿਸੇ ਐਸਐਸਪੀ ਨੂੰ ਸਸਪੈਂਡ ਕਰਦੇ ਆ ਵੀ ਮਾਲ ਲੈ ਗਿਆ, ਜਾਂ ਤਾਂ ਸਭ ਪਰਚਾ ਦਰਜ ਨਹੀਂ ਕੀਤਾ, ਸੈਟਿੰਗ ਹੋ ਗਈ, ਕੋਈ ਮਾਲ ਫੜ ਲਿਆ, ਜਾਂ ਉਹਨਾਂ ਨੂੰ ਖਰੀਦ ਲਿਆ ਸਾਹਿਬ ਵੀ ਬੋਲੋ ਹੀ ਨਾ, ਚੁਸਕੋ ਹੀ ਨਾ। ਦੋ ਗੱਲਾਂ ਤੋਂ ਹੋਈਆਂ ਸਾਹਿਬ। ਆ ਭਗਵੰਤ ਮਾਨ ਜੀ ਮੈਨੂੰ ਦੱਸਣ ਵੀ ਵਜ੍ਹਾ ਕੀ ਹੈ, ਤੁਸੀਂ ਤਹਿਸੀਲਦਾਰਾਂ ਦੇ ਮਗਰ ਲੱਗੇ ਹੋ। ਮੈਂ ਕਹਿੰਦਾ ਸਟਾਰਟ ਫਰੋਮ ਆਪਣੇ ਘਰੋਂ ਚੱਲੋ ਸਭ, ਆਪਣੇ ਘਰ ਨੂੰ ਤਾਂ ਸੰਵਾਰੋ ਪਹਿਲਾਂ, ਅੰਦਰ ਝਾਕੀ ਮਾਰ ਕੇ ਦੇਖੋ, ਤੁਸੀਂ ਜਵਾਬ ਦਿਓ। ਇਸ ਕਰਕੇ ਮੇਰਾ ਇਲਜ਼ਾਮ ਭਗਵੰਤ ਮਾਨ ਜੀ ਤੇ ਹੈ। ਭਗਵੰਤ ਮਾਨ ਜੀ, ਜਿਹੜੇ ਲੋਕਾਂ ਨੂੰ ਤੁਸੀਂ ਕਹਿ ਰਹੇ ਸੀਗੇ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉਹਨੇ ਕੀ ਸ਼ਾਮ ਨੂੰ ਆ ਕੇ ਤੁਹਾਡੇ ਪੈਰਾਂ 'ਚ ਪੈ ਗਏ, ਇਸ ਕਰਕੇ ਛੱਡਤਾ, ਤੁਸੀਂ ਹੁਣ ਬਾਦਸ਼ਾਹ ਹੋ ਗਏ। You are Chief Minister of Punjab, ਬਾਦਸ਼ਾਹ ਨਹੀਂ ਸਾਹਿਬ। ਕਾਨੂੰਨ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ। ਜਾਂ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ, ਪਰ ਤਹਿਸੀਲਦਾਰ ਨੂੰ ਕਿਉਂ ਫੜਦੇ ਹੋ? ਫਿਰ ਸਾਰਿਆਂ ਨੂੰ ਛੱਡ ਦਿਓ।
ਘਰੋਂ ਚਾਲੂ ਕਰੋ ਸਾਹਿਬ। ਤੇ ਮੈਂ ਦੂਜੀ ਗੱਲ ਮੇਰੀ, ਮੈਂ ਅਮਨ ਅਰੋੜਾ ਜੀ ਨੂੰ ਬੜਾ ਸਿਆਣਾ ਸੁਲਝਿਆ ਹੋਇਆ ਲੀਡਰ ਸਮਝਦਾ ਸੀਗਾ, ਪਰ ਮੈਨੂੰ ਲੱਗਦਾ ਕਹਿੰਦਾ ਉਹ ਫਰਕ ਪੈ ਜਾਂਦਾ ਹੈ। ਕਹਿੰਦਾ ਨਾ, ਕੌਣ कहता है कौन कहता है कि सोबत का होता नहीं असर। ਵੀ ਕਹਿੰਦੇ ਨਾਲ ਤੁਹਾਡਾ ਉੱਠ ਬੈਠ ਮਾੜੇ ਬੰਦਿਆਂ ਨਾਲ ਹੋਵੇ ਤੇ ਅਸਰ ਪੈ ਜਾਂਦਾ, ਚੰਗੇ ਬੰਦਿਆਂ ਨਾਲ ਚੰਗੇ ਹੋ ਜਾਂਦੇ। कौन कहता है कि सोबत का होता नहीं असर, इंसान तो क्या दरो दीवार बदल जाते हैं। ਇੱਥੇ ਤਾਂ ਬਦਲੇ ਖੜੇ ਸਾਹਿਬ, ਇਨਸਾਨ ਹੀ ਬਦਲੇ ਖੜੇ ਹੈ। ਉਹ ਝੇਡਾਂ ਸੁਣ ਸੁਣ ਕੇ ਅਮਨ ਅਰੋੜਾ ਜੀ ਵੀ ਝੇਡਾਂ ਕਰਨ ਲੱਗੇ ਕਿ ਲੋ ਜਾਖੜ ਸਾਹਿਬ, ਮੈਂ ਆਪਣਾ ਇਨਕਮ ਟੈਕਸ ਦਾ ਲਿਆ। ਸਭ ਜਾਖੜ ਸਾਹਿਬ ਕੋਈ ਕਮਲਾ ਨਹੀਂ, ਤੇ ਮੇਰੇ ਨਾਲ ਤੁਸੀਂ ਸਿਆਣੇ ਹੋ, ਕਿਉਂ ਤੁਸੀਂ ਵਪਾਰੀ ਆਦਮੀ ਹੋ, ਮੈਂ ਤਾਂ ਜਟਕੂ ਜਿਹਾ ਆਦਮੀ ਹਾਂ, ਮੈਨੂੰ ਕੋਈ ਲੰਬਾ ਚੌੜਾ ਹਿਸਾਬ ਕਿਤਾਬ ਪਤਾ ਨਹੀਂ, ਤੁਸੀਂ ਮੇਰੇ ਨਾਲ ਬਹੁਤ ਸਿਆਣੇ ਹੋ। ਮੈਂ ਇਨਕਮ ਟੈਕਸ ਦਾ ਨਹੀਂ ਮੰਗਿਆ ਸਾਹਿਬ। ਇਨਕਮ ਟੈਕਸ ਦਾ ਜਿਹਨੇ ਇਲੈਕਸ਼ਨ ਲੜਿਆ ਸਾਰੇ ਆਪਣੀ ਜਮ੍ਹਾਂ ਕਰਾਉਂਦੇ, ਮੈਂ ਵੀ ਕਰਾ ਰੱਖਿਆ, ਪਹਿਲਾਂ ਕਰਵਾਇਆ, ਤੁਸੀਂ ਵੀ ਕਰਵਾਇਆ ਹੋਣਾ। ਜੇ ਇਕੱਲੇ ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ, ਤਾਂ ਮੇਰੇ ਖਿਆਲ 'ਚ ਉਹ ਇੱਕ ਐਮਪੀ ਪਕੜਿਆ ਗਿਆ ਸੀ, ਦੋ ਸੌ ਕਰੋੜ ਰੁਪਏ ਉੱਲੀ ਉੱਲੀ ਲੱਗੀ ਪਈ ਸੀ ਅਲਮਾਰੀਆਂ 'ਚ, ਨੋਟ ਸਾਹਮਣੇ ਨਹੀਂ ਸੀ ਗਏ। ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅੱਜਕੱਲ੍ਹ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀਵਨ ਜੀ ਨਾਲ ਲਈ ਫਿਰਦੇ ਆ, ਦਸ ਕਰੋੜ ਰੁਪਈਆ ਹੇਠਾਂ ਬਿਸਤਰ ਤੇ ਰੱਖ ਕੇ ਭੁੱਲ ਗਏ, ਪਤਾ ਨਹੀਂ ਲੱਗਿਆ। ਉਹ ਕਿਤੋਂ ਤਾਂ ਆਏ ਹੋਣੇ ਸਾਹਿਬ, ਉਹਨਾਂ ਦੀ ਜਾਂਚ ਕਿਵੇਂ ਹੋਊਗੀ? ਇਸ ਕਰਕੇ ਮੈਂ ਕਿਹਾ ਸੀਗਾ ਵੀ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ ਦਾਰੂ ਦਾ ਉਹਨਾਂ ਦਿਨਾਂ 'ਚ, ਕਿਉਂਕਿ ਇਹ ਪ੍ਰੋਹਿਬਿਸ਼ਨ ਲਾਤੀ ਸੀ ਅਮਰੀਕਾ 'ਚ, ਐਲ ਕਪੋਨ, ਪੁਲਿਸ ਵਾਲੇ ਹੱਥ ਪਾਉਂਦੇ ਡਰਦੇ ਸੀਗੇ, ਕੋਈ ਗਵਾਹ ਨਹੀਂ ਸੀ ਦਿੰਦਾ, ਜਿਹੜਾ ਗਵਾਹ ਬਣਿਆ ਉਹਨੂੰ ਠੋਕ ਦਿੰਦਾ ਸੀਗਾ। ਇਵੈਂਚੁਅਲੀ ਇੱਕ ਇਨਕਮ ਟੈਕਸ ਅਫਸਰ ਨੇ ਫੜਿਆ ਸੀ ਉਹਨੂੰ। ਕਿਉਂ, ਕਿਵੇਂ ਫੜਿਆ ਸੀਗਾ? ਉਹਦਾ ਇੱਕ ਸਿੰਪਲ ਫਾਰਮੂਲਾ ਸੀਗਾ, ਫੋਲੋ ਦਾ ਮਨੀ, ਪੈਸਾ ਕਿੱਥੇ ਜਾਂਦਾ ਹੈ ਉਹ ਸਬੂਤ ਮਿਲ ਜੂਗਾ ਸਭ। ਉਹ ਸਬੂਤ ਮਿਲ ਜੂਗਾ ਵੀ ਸੁਨੀਲ ਅਗਰ ਇਨੋਵਾ 'ਚ ਚੜਿਆ ਫਿਰਦਾ ਹੈ ਜਾਂ ਕਿਸੇ ਹੋਰ ਗੱਡੀ 'ਚ ਚੜਿਆ ਫਿਰਦਾ, ਪੈਸੇ ਆਏ ਕਿੱਥੋਂ ਹੈ, ਕਿਹਦੇ ਨਾਂ ਪਾ ਰੱਖੀ ਹੈ ਗੱਡੀ, ਜਿਹਨੇ ਜਿਹੜੇ ਅਠਾਸੀ ਹਜ਼ਾਰ ਪਕੜੇ ਹੈ ਉਹਨੇ ਖਰੀਦਿਆ ਕਿਹਦੇ ਤੋਂ ਸੀਗਾ, ਜਿਹਨੇ ਖਰੀਦਿਆ ਸੀਗਾ ਉਹ ਸਮਾਨ ਕਿਹਦੇ ਤੋਂ ਲੈ ਕੇ ਆਇਆ ਸੀਗਾ, ਉਹ ਜਿਹੜਾ ਸਮਾਨ ਲੈ ਕੇ ਆਇਆ ਸੀਗਾ ਉਹਨੇ ਅੱਗੇ ਕਿਹੜਾ ਉਹਦਾ ਮੇਨ ਸਪਲਾਈ ਕਹਿੰਦੇ ਨਾ ਸੀ ਐਨ ਐਫ ਕੌਣ ਸੀਗਾ, ਤੇ ਸੀ ਐਨ ਐਫ ਨੂੰ ਪਰਮਿਟ ਦਵਾਇਆ ਕਿਹਨੇ ਸੀਗਾ, ਉਹਦੇ ਤੇ ਰੇਡ ਨਾ ਪਵੇ ਉਹ ਟੈਲੀਫੋਨ ਕੀਤਾ ਕਿਹਨੇ ਸੀਗਾ, ਤੇ ਜਿਹਨੇ ਟੈਲੀਫੋਨ ਕੀਤਾ ਸੀਗਾ ਉਹਨੇ ਹੁਣ ਕਈਆਂ ਨੂੰ ਚਾਅ ਪੈ ਗਿਆ ਇਲੈਕਸ਼ਨ ਲੜ ਲਓ ਜੀ, ਮੇਰੇ ਸਾਹਮਣੇ ਆਓ ਇਲੈਕਸ਼ਨ ਲੜ ਲਓ, ਕਿਉਂਕਿ ਕਈਆਂ ਦਾ ਧੰਦਾ ਸਾਹਿਬ ਇਲੈਕਸ਼ਨ ਦੇ ਨਾਮ ਤੇ ਲੁਧਿਆਣੇ ਵਾਲੇ ਤਾਂ ਸਾਰੇ ਜਾਣਦੇ ਆ, ਇਹ ਤਾਂ ਇਹਨਾਂ ਨੂੰ ਐਂ ਲੱਗਦੇ ਆ ਜਿਵੇਂ ਉਹ ਕਾਮਧੇਨੂ ਗਾਂ ਲੱਗਦੀ ਹੈ, ਨਿਚੋੜ ਲਓ ਇਲੈਕਸ਼ਨ ਦੇ ਨਾਂ ਤੇ ਚੰਦਾ ਦਿਓ ਸਾਹੂਕਾਰ ਜੀ, ਚੰਦਾ ਦਿਓ ਸਭ, ਪਤਾ ਨਹੀਂ ਸਾਰਿਆਂ ਨੂੰ ਨਿਚੋੜ ਕੇ ਲੈ ਕੇ ਆਉਣੇ। ਤੇ ਸਾਨੂੰ ਪੰਜਾਬੀਆਂ ਨੂੰ ਆਦਤ ਆ ਵੀ ਘਰੇ ਆਇਆ ਮੰਗਤੇ ਨੂੰ ਕੁਝ ਨਾ ਕੁਝ ਤਾਂ ਮੂੰਹ ਤੇ ਮਾਰੋ ਚਲਾ ਕੇ, ਮੂੰਹ ਤੇ ਮਾਰਦੇ ਚਲਾ ਕੇ।
ਇਸੇ ਤਰ੍ਹਾਂ ਹੀ ਦਾਰੂ ਵਾਲਿਆਂ ਕੋਲ ਜਾਂਦੇ ਆ, ਇਸੇ ਤਰ੍ਹਾਂ ਹੀ ਨਸ਼ੇ ਵੇਚਣ ਵਾਲਿਆਂ ਕੋਲ ਜਾਂਦੇ ਆ। Sir, that is the money trail I am talking about. ਮੇਰੀ ਗਲਤੀ ਹੋ ਗਈ ਉਹ ਦਿਨ, ਮੈਂ ਪੱਤਰਕਾਰ ਸਾਥੀਆਂ ਤੋਂ, ਉਹਨਾਂ ਨੇ ਸਾਰਿਆਂ ਨੂੰ ਚਮਕਾਤਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ ਜੀ, ਈਡੀ ਤਾਂ ਬੀਜੇਪੀ ਵਾਲਿਆਂ ਦੀ ਹੈ। ਸਾਹਿਬ, ਮੈਂ ਈਡੀ ਦਾ ਨਾਮ ਇਸ ਕਰਕੇ ਲਿਆ ਸੀਗਾ, ਮੈਂ ਵੀ ਆਪਣੀ ਕਲੈਰੀਫਿਕੇਸ਼ਨ ਦੇ ਦਿਆਂ, ਕਿਉਂਕਿ ਈਡੀ ਦਾ ਕੰਮ ਕੀ ਹੈ? ਮਨੀ ਲਾਂਡਰਿੰਗ ਨੂੰ ਪਕੜਨਾ ਸਾਹਿਬ। ਮਨੀ ਲਾਂਡਰਿੰਗ ਮੀਨਸ ਕਾਲੇ ਧਨ ਨੂੰ ਚਿੱਟਾ ਧਨ ਬਣਾਉਣਾ। ਜਿਹੜਾ ਆ ਜਿਹੜੀ ਪੁਰਚੀਆਂ ਲੈ ਕੇ ਆਉਂਦੇ ਸੌ ਸੌ ਰੁਪਿਆ, ਡੇਢ ਸੌ, ਦੋ ਸੌ, ਚਾਰ ਸੌ ਜਿਹੜੇ ਲੈ ਕੇ ਇਕੱਠੇ ਕਰਦੇ ਆ, ਸਾਰਾ ਬਲੈਕ ਮਨੀ ਹੈ। ਕਿਸੇ ਨਾ ਕਿਸੇ ਦੀ ਅਲਮਾਰੀ 'ਚ ਪਿਆ ਉੱਲੀ ਲੱਗ ਰਿਹਾ ਹੋਣਾ ਕਰੋੜਾਂ ਰੁਪਈਆ, ਉਹਨੂੰ ਵਾਈਟ ਕਰਕੇ ਫਾਰਮ ਹਾਊਸ ਬਣਾਉਣੇ, ਦੋ ਦੋ ਕਰੋੜ ਦੀਆਂ ਗੱਡੀਆਂ ਖਰੀਦਣੀਆਂ, there is a money laundering operation involved in the whole thing. ਇਸ ਕਰਕੇ ਮੈਂ ਈਡੀ ਵਾਲੀ ਗੱਲ ਵਾਪਸ ਲਊਂਗਾ ਸਾਹਿਬ। ਬਿੱਟੂ ਜੀ, ਬੁਰਾ ਨਾ ਮੰਨਿਓ, ਤੁਸੀਂ ਸੈਂਟਰ 'ਚ ਬੈਠੇ ਹੋ, ਤੁਹਾਨੂੰ ਵੀ ਬੇਨਤੀ ਕਰੂੰਗਾ, ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ, ਮੈਂ ਵੀ ਜਾ ਕੇ ਕਰੂੰਗਾ। ਮੈਂ ਚਿੱਠੀ ਲਿਖਣ ਲੱਗਿਆ ਸਾਹਿਬ, ਇੱਕ ਚਿੱਠੀ, ਉਹ ਚਿੱਠੀ ਇੱਕ ਨਾਮ ਤੇ ਲਿਖੂੰਗਾ ਮੈਂ, Chief Justice of Punjab and Haryana High Court. ਚਿੱਠੀ ਉਹੀ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਵੀ ਭਗਵੰਤ ਮਾਨ ਜੀ, ਚੀਫ ਜਸਟਿਸ ਸਾਹਿਬ ਦੀ ਨਿਗਰਾਨੀ ਦੇ under the supervision of the Punjab Haryana High Court, under direct supervision of their, ਜੋ ਠੀਕ ਸਮਝਣ, ਜਿਹੜੀ ਏਜੰਸੀਆਂ, ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ, ਚਾਹੇ ਦਿੱਲੀ ਵਾਲਿਆਂ ਦਾ ਇਨਕਮ ਟੈਕਸ ਪਾਣਾ ਹੈ, ਚਾਹੇ ਐਨਆਈਏ ਨੂੰ ਪਾਣਾ, ਜੋ ਵੀ ਏਜੰਸੀ ਹੈ ਸਾਹਿਬ, ਚਾਹੇ ਉਸ 'ਚ ਈਡੀ ਨੂੰ ਪਾਣਾ ਹੈ, it should be monitored, it should be transparent, it should be ਲੋਕਾਂ ਨੂੰ ਭਰੋਸਾ ਹੋਵੇ ਵੀ ਇਹਦੇ ਵਿੱਚ ਆਹ ਨਹੀਂ ਹੋਣਾ ਵੀ ਆਹ ਬੀਜੇਪੀ ਵਾਲਾ ਇਸ ਕਰਕੇ ਟੰਗ ਦਿਓ, ਆਹ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ, ਆਹ ਕਿਉਂਕਿ ਐਮਐਲਏ ਹੈ, ਮੰਤਰੀ ਹੈ ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ, ਕੋਈ ਉਸ 'ਚ ਵਿਤਕਰਾ ਨਾ ਹੋਵੇ ਸਾਹਿਬ। ਸਾਰਿਆਂ ਦੀ ਜਾਂਚ ਹੋਵੇ, ਇਨਕਲੂਡਿੰਗ ਸੁਨੀਲ ਜਾਖੜ ਦੀ, ਸਾਰਿਆਂ ਦੀ ਜਾਂਚ ਹੋਵੇ ਸਾਹਿਬ। ਇਸ ਕਰਕੇ ਹੋਵੇ, ਯਾਦ ਹੈ ਇੱਕ ਦਿਨ ਭਗਵੰਤ ਮਾਨ ਜੀ ਨੇ ਟੋਕਿਆ ਸੀਗਾ ਅਸੈਂਬਲੀ 'ਚ, ਇੱਕ ਕਾਂਗਰਸ ਦੇ ਲੀਡਰ ਨੇ ਖੜ ਕੇ ਕਹਿਤਾ ਜੀ, ਕਿਹੋ ਜਿਹਾ ਸਟੱਫ ਆ ਗਿਆ, ਸਟੱਫ ਦੱਸਿਆ ਸੀਗਾ ਸਭ। ਲੋਕ ਭੁੱਲ ਜਾਂਦੇ ਸਾਹਿਬ, ਮੈਂ ਹਰੇਕ ਗੱਲ ਨੋਟਿਸ ਕਰਦਾ, ਕਿਉਂਕਿ ਇਹ ਸਾਰੇ ਮਾਨਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ, ਜਿੱਤ ਕੇ ਆਏ, ਬੜੇ ਮਾਨਯੋਗ ਹੈ, ਬੜੀ ਅਕਲ ਹੈ, ਬੜੀ ਸੂਝਵਾਨ ਹੈ। ਤੇ ਸਾਹਮਣੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤਾ ਸੀਗਾ, ਆ ਅੱਛਾ ਤੁਹਾਨੂੰ ਸਟੱਫ ਲੱਗਦੇ ਆ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ, ਆਹ ਫਲਾਣਾ ਸਿੰਘ ਕਰਦੇ ਸੀਗੇ, ਆਹ ਪਤਾ ਨਹੀਂ ਪੇਂਟ ਕਰਦੇ ਸੀਗੇ, ਸਾਰਾ ਕੁਝ ਕਰਦੇ ਸੀਗੇ। ਮੇਰਾ ਸਵਾਲ ਹੈ, ਅੱਜ ਲੋਕ ਵੀ ਸਵਾਲ ਪੁੱਛਦੇ ਆ, ਲੋਕਾਂ ਨੂੰ ਵੀ ਮੇਰਾ ਤੁਹਾਡੇ ਰਾਹੀਂ ਇੱਕ ਹੁੰਗਾਰਾ ਹੈ ਸਾਹਿਬ, ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ੍ਹ ਤਾਈਂ ਮੋਬਾਈਲ ਰਿਪੇਅਰ ਕਰਦੇ ਸੀਗੇ, ਜਿਹਨੇ ਸਾਈਕਲ ਤੇ ਚੜ੍ਹੇ ਫਿਰਦੇ ਸੀ, ਅੱਜ ਹਾਈਵੇ ਦੇ ਉੱਤੇ ਕੋਠੀਆਂ ਪੈ ਰਹੀਆਂ ਦਸ ਦਸ ਏਕੜ ਸਾਹਿਬ। ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਮੈਂ ਉਸ ਦਿਨ ਗੱਲ ਕਰਤੀ ਵੀ ਉੱਥੇ ਲਾਈ ਬੈਠੇ ਆ ਸੀਸਵਾਂ ਦੇ ਕੋਲ ਦਸ ਦਸ ਏਕੜ 'ਚ, ਜਿੱਥੇ ਪੰਜ ਕਰੋੜ ਰੁਪਏ ਏਕੜ ਦਾ ਰੇਟ ਹੈ ਸਾਹਿਬ।
ਉਹ ਉਹ ਦੂਜੇ ਸ਼ਹਿਰਾਂ 'ਚ ਲਾਈ ਬੈਠੇ। ਹਰੇਕ ਥਾਂ ਜਾਂਦੇ ਰਹੋ, ਕਿਸੇ ਪਾਸੇ ਨਿਕਲ ਜਾਓ, ਸਾਡੇ ਵਾਲੇ ਮਾਲਵੇ 'ਚ ਕਿਸੇ ਪਾਸੇ ਨਿਕਲ ਜਾਓਗੇ, ਹਰੇਕ ਆਹ ਐਡਾ ਵੱਡਾ ਕੀ ਬਣ ਰਿਹਾ ਸਾਹਿਬ ਮਹਿਲ? ਕਹਿੰਦਾ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ। ਕੋਠੀ ਨਹੀਂ, ਮਹਿਲ ਬਣ ਰਿਹਾ ਸਾਹਿਬ, ਹੈਲੀਪੈਡ ਦੀ ਜਗ੍ਹਾ ਛੱਡੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ, ਜੜੋਂ ਕੱਢੀਏ ਸਾਹਿਬ, ਤੇ ਆ ਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਹਿਬ, ਅਲਖ ਜਗਾਓ। ਆ ਜਿਹੜਾ ਇਲੈਕਸ਼ਨ ਹੈ, ਆ ਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਆ ਬੀਜੇਪੀ ਦਾ ਨਹੀਂ ਸਾਹਿਬ, ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ। ਐਵੇਂ ਕਹਿਣਾ ਛੱਡ ਦਿਓ ਵੀ ਜਿਹੜਾ ਲੀਡਰ ਹੈ ਸਾਰੇ ਚੋਰ ਹੈ। ਚੋਰਾਂ ਨੂੰ ਵੋਟ, ਚੋਰਾਂ ਨੂੰ ਜਵਾਬਦੇਹ ਬਣਾਓ ਸਾਹਿਬ, ਪੁੱਛੋ ਤਾਂ ਸਹੀ। ਐਵੇਂ ਮੈਂ ਇਨਕਮ ਟੈਕਸ ਪਾਤਾ, ਇਨਕਮ ਟੈਕਸ, ਮੈਂ ਇੱਕ ਐਮਐਲਏ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਦੇ ਇਨਕਮ ਜ਼ੀਰੋ ਦਿਖਾਈ ਸੀਗੀ ਤੇ ਉਹਦਾ ਵਿਆਹ ਹੋਇਆ ਉੱਥੇ ਹਿਮਾਚਲ ਦੇ ਅੰਦਰ ਫਾਈਵ ਸਟਾਰ ਹੋਟਲ ਦੇ ਅੰਦਰ। ਸੋ ਕੋ ਕੋਈ ਆਮ ਨਹੀਂ ਸਾਹਿਬ, ਸਾਰੇ ਖਾਸ ਹੋ ਗਏ। ਜਿੱਦਣ ਐਮਐਲਏ ਬਣਿਆ, ਜਿਹਦੇ ਹੱਥ ਕੋਈ ਨਾ ਕੋਈ ਆ ਗਿੱਦੜ ਸਿੰਗੀ ਆ ਗਈ ਲੀਡਰੀ ਵਾਲੀ, ਉਸੇ ਦਿਨ ਹੋ ਗਏ। ਮੈਂ ਪਾਤਰ ਜੀ ਤੁਹਾਨੂੰ ਪੁੱਛ ਲਾਂ, ਤੁਸੀਂ ਮੇਰੇ ਸਾਹਮਣੇ ਆ ਕੇ, ਮੈਂ ਪਤਾ ਪਾਤਰ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਪੱਤਰਕਾਰਿਤਾ 'ਚ? ਪੰਜਾਹ ਹੋ ਗਏ। ਸਭ ਗੱਡੀ ਕਿਹੜੀ ਹੈ ਤੁਹਾਡੇ ਕੋਲ? ਮਰੂਤੀ ਹੈ ਸਰ। ਤੁਸੀਂ ਨਹੀਂ ਉਹ ਲਈ ਡਿਫੈਂਡਰ? ਲੋਕ ਤਾਂ ਪੰਜ ਪੰਜ ਸਾਲ 'ਚ ਲੈ ਲੈਂਦੇ ਆ, ਫਿਰ ਇਹਦੇ ਨਾਲ ਦਾ ਇਲੈਕਸ਼ਨ ਹੀ ਲੜ ਲੈਂਦੇ ਕਿਤੇ ਨਾ ਕਿਤੇ। ਸਭ ਆਹ ਕੋਈ ਮਜ਼ਾਕ ਹੋ ਗਿਆ ਸਾਹਿਬ, ਆ ਮਜ਼ਾਕ ਹੋ ਗਿਆ ਕਿ ਸਾਹਿਬ ਕਮਾਲ ਕਰਤੀ ਸਾਰਿਆਂ ਨੇ, ਜਿਹੜੇ ਆ ਕੇ ਚੱਕ ਸੁਨੀਲ ਤਾਂ ਹੀ ਇਕਲਾ ਮਾਰ ਜਾ, ਸੁਨੀਲ ਤਾਂ ਹੀ ਇਕਲਾ ਮਾਰਦਾ ਹੈ, ਜਵਾਬ ਤਾਂ ਦਿਓ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ, ਭਗਵੰਤ ਮਾਨ ਜੀ ਦੱਸੋ ਕਿੱਥੇ ਹੋ ਫਾਈਲਾਂ, ਕੀ ਸੈਟਿੰਗ ਹੋਈ ਹੈ, ਕੀ ਲਿਆ ਉਹਨਾਂ ਤੋਂ ਤੁਸੀਂ, ਕਿੰਨਾ ਮਾਲ ਲਿਆ? ਮੈਂ it's a direct accusation on Bhagwant Mann ji, ਕਿਉਂ ਨਹੀਂ ਫਾਈਲ ਖੁੱਲੀ? ਸੈਟਿੰਗ ਹੈ ਕੋਈ? ਆਸ਼ੂ ਦੇ ਮਗਰ ਪਾਤਾ ਵੀ ਆਸ਼ੂ ਨੂੰ ਹਰਾਣਾ ਹੈ, ਉਹ ਜਾ ਕੇ ਕੰਮ ਕਰ ਸਾਡੇ ਵਾਸਤੇ, ਸੰਜੀਵ ਅਰੋੜਾ ਨੂੰ ਜਿਤਾਣਾ ਹੈ। ਇਹ ਤਾਂ ਕੋਈ ਗੱਲ ਨਹੀਂ ਹੈ ਸਾਹਿਬ, ਬੰਦ ਕਰੋ ਫਿਰ ਆਖੇਲ। ਤਹਿਸੀਲਦਾਰਾਂ ਦਾ ਨੰਬਰ ਬਾਕੀਆਂ ਦਾ ਬਾਅਦ 'ਚ ਆਊਗਾ, ਪਹਿਲਾਂ ਲੀਡਰਾਂ ਦਾ ਨੰਬਰ ਆਉਣਾ ਚਾਹੀਦਾ ਸਰ। ਆਹ ਮੇਰੀ ਬੇਨਤੀ ਹੈ। ਤੇ ਕੱਲਾ ਆਪਾਂ ਕੰਮ ਇਹਨਾਂ ਤੇ ਨਾ ਛੱਡੀਏ। ਮੇਰੀ ਜਿਹੜੀ ਮੈਂ ਚਿੱਠੀ ਲਿਖੂੰਗਾ ਉਹਦਾ ਵੀ ਮੈਂ ਵੇਰਵਾ ਪਾ ਦਿਆਂ। ਆਹ ਨਹੀਂ ਕਹਿਣਾ ਵੀ ਖੁੱਲ੍ਹਾ ਜੀ ਖਾਤਾ ਖੋਲ੍ਹਤਾ, ਇਨਕੁਆਇਰੀ ਖੋਲ੍ਹਤੀ, ਚੱਲ ਰਹੀ ਹੈ ਜੀ ਇਨਕੁਆਇਰੀ ਚੱਲ ਰਹੀ ਹੈ ਜੀ, ਜਿਵੇਂ ਆ ਡੀਜੀਪੀ ਵਾਲੀ ਇਕੱਤੀ ਮਈ ਦੀ ਸੀ, ਇਕੱਤੀ ਮਈ ਤੋਂ ਹੋਰ ਅੱਗੇ ਵਧਾਤੀ। ਨਹੀਂ ਸਾਹਿਬ, it should be time bound, it should be transparent, it should have credibility. Time bound ਕਰ ਦਿਓ ਜੀ ਵੀ ਸਤਾਈ ਵਾਲਾ ਇਲੈਕਸ਼ਨ 'ਚ ਜਿੱਦਣ ਮਹੀਨੇ ਰਹਿ ਜਾਣ ਛੇ, ਉਦੋਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਮੁੜ ਕੇ ਨਾ ਫਲਾਣਿਆਂ ਨੂੰ ਟਿਕਟ ਦੇਣੀ ਹੈ ਕਿ ਨਹੀਂ ਦੇਣੀ, ਚੱਕ ਕੇ ਬਾਹਰ ਮਾਰੋ। ਐ ਨਹੀਂ ਕਰਦੇ ਲੋਕ ਜਵਾਬਦੇਹ ਕਰਨ ਸਾਹਿਬ, ਜਿੱਥੇ ਜਿੱਥੇ ਮਹਿਲ ਬਣ ਰਹੇ ਉੱਥੇ ਜਾ ਕੇ ਲੋਕਾਂ ਨੂੰ ਜਵਾਬ ਦਿਓ ਵੀ ਇਹਦਾ ਸਾਨੂੰ ਦੱਸੋ ਜੀ ਆ ਕਿਹੜਾ ਮਾਰਬਲ ਲੱਗ ਰਿਹਾ, ਇਟਾਲੀਅਨ ਆ ਰਿਹਾ, ਕਿਹੜਾ ਆ ਰਿਹਾ ਮਾਰਬਲ, ਕਿੱਥੋਂ ਆ ਰਿਹਾ, ਟੀਕ ਵਾਲੀ ਚੁਗਾਠਾਂ ਲੱਗ ਰਹੀਆਂ, ਪਲਾਸਟਿਕ ਵਾਲੀ ਲੱਗ ਰਹੀਆਂ, ਸਭ ਪਤਾ ਲੱਗ ਜੂਗਾ ਸਭ।
ਇਹਨਾਂ ਨੇ ਤਾਂ ਤੁਸੀਂ ਤਾਂ ਨਹੀਂ ਤੁਸੀਂ ਤਾਂ ਨਹੀਂ ਲੈ ਕੇ ਆਏ। ਇਸ ਕਰਕੇ ਅਮਨ ਅਰੋੜਾ ਜੀ, ਚੀਮਾ ਸਾਹਿਬ, ਭਗਵੰਤ ਮਾਨ ਜੀ ਤੇ ਬਾਕੀ ਸਾਰੇ, ਮੇਰੀ ਬੇਨਤੀ ਹੈ, ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ। ਕੋਈ ਡੋਪ ਡਾਪ ਟੈਸਟ ਨਾਲ, ਡੋਪ ਤਾਂ ਅਠਾਸੀ ਹਜ਼ਾਰ ਭਰੇ ਪਏ ਆ, ਇਨਕਮ ਟ੍ਰੇਲ ਜਿਹੜੀ ਹੈ ਮਨੀ ਵਾਲੀ ਕਿੱਥੇ ਤੁਰੀ ਜਾਂਦੀ ਹੈ, ਉੱਥੋਂ ਜਾ ਕੇ ਫੜੋ। ਉੱਥੋਂ ਜਿੱਦਣ ਜਾ ਕੇ ਧੌਣ ਨੱਪੋਗੇ, ਉਸ ਦਿਨ ਪਤਾ ਲੱਗ ਜੂਗਾ ਜੀ ਮੇਰੇ ਤੋਂ ਤਾਂ ਫਲਾਣੇ ਲੀਡਰ ਨੇ, ਸੁਨੀਲ ਜਾਖੜ ਨੇ ਪੰਜ ਕਰੋੜ ਰੁਪਇਆ ਲਿਆ ਸੀ, ਵੀ ਤੇਰੇ ਤੇ ਮੈਂ ਪਰਚਾ ਨਹੀਂ ਹੋਣ ਦਿੰਦਾ। ਉਸ ਦਿਨ ਆ ਜੂਗਾ ਸਭ ਸਾਹਮਣੇ ਵੀ ਮੈਂ ਤਾਂ ਉਹਨਾਂ ਦੇ ਇਲੈਕਸ਼ਨ 'ਚ ਦੇ ਆਇਆ ਸੀਗਾ ਜੀ, ਕਿੱਥੇ ਗਿਆ ਉਹ ਪਰਚਾ? ਜੋਸ਼ੀ ਜੀ, ਤੁਸੀਂ ਉਸ ਦਿਨ ਬੈਠੇ ਸੀਗੇ ਵੀ ਡਿਬੇਟ ਦੇ ਅੰਦਰ ਅਸੈਂਬਲੀ 'ਚ ਖੜ ਕੇ, ਜਿਨ੍ਹਾਂ ਨੇ ਮੰਨਿਆ ਵੀ ਮੈਨੂੰ ਮਾਫ ਕਰੋ ਬਾਦਲ ਸਾਹਿਬ, ਮੇਰੇ ਤੇ ਪਰਚਾ ਹੋ ਗਿਆ ਕਿਉਂਕਿ ਮੈਂ ਨਸ਼ੇ ਵੇਚਣ ਵਾਲੇ ਤੋਂ ਪੈਸਾ ਲਿਆ ਸੀ। ਉਹ ਤਾਂ ਨਾ ਉਹ ਤਾਂ ਇਲੈਕਸ਼ਨ ਦੇ ਖਾਤੇ 'ਚ ਲਿਆ ਸੀਗਾ ਸਾਹਿਬ। ਕੋਈ ਤੁਸੀਂ ਮੰਦਰ 'ਚ ਚੜਾਵਾ ਚੜਾ ਕੇ ਆਏ ਹੋ ਵੀ ਉਹ is no, it is beyond purview. ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਥੀਓ, ਦੂਜਾ ਕੰਮ ਇਸੇ ਨਾਲ ਰਿਲੇਟਡ ਹੈ ਸਰ, ਕਰਪਸ਼ਨ ਨਾਲ ਰਿਲੇਟਡ ਹੈ। ਕਰਪਸ਼ਨ ਰਿਲੇਟਡ ਸਾਹਿਬ, ਮੈਂ ਇੱਕ ਬੇਨਤੀ ਕਰਾਂ, ਕੋਈ ਕਿਸੇ ਨੂੰ ਪ੍ਰੋਫੈਸ਼ਨ ਹਰੇਕ ਕੋਈ ਵਧੀਆ ਹੁੰਦਾ ਸਰ, ਕੋਈ ਪ੍ਰੋਫੈਸ਼ਨ ਮਾੜਾ ਨਹੀਂ। ਜਿੱਦਣ ਕੋਈ ਮਾੜਾ ਮੋਟਾ ਮੁੰਡਾ ਕੋਈ ਕੰਮ ਨਹੀਂ ਕਰਦਾ, ਬਾਹਲਾ ਇੱਧਰ ਉੱਧਰ ਤੁਰਿਆ ਫਿਰਦਾ, ਘਰ ਵਾਲੇ ਕਹਿੰਦੇ ਹੋਰ ਕੰਮ ਤਾਂ ਨਾ ਕਰ ਪਤਿੰਦਰ, ਅੱਜ ਕੱਲ੍ਹ ਜ਼ਮੀਨਾਂ ਬਹੁਤ ਵੇਚੀਆਂ ਖਰੀਦੀਆਂ ਜਾ ਰਹੀਆਂ, ਕੋਈ ਨਿਗਾਹ ਕਰਕੇ ਕਦਾ ਸੌਦਾ ਕਰਾ ਦੇ, ਕੋਈ ਨਾ ਕੋਈ ਦਲਾਲੀ ਮਿਲ ਜੂਗੀ। ਹੁੰਦਾ ਕਿ ਨਹੀਂ ਸਾਹਿਬ? ਹਰੇਕ ਘਰ 'ਚ ਇਹਦੇ ਵਾਸਤੇ ਹੁਣ ਤੱਕ ਰੇਰਾ ਨੇ ਕੋਈ ਬਣਾਤਾ ਵੀ ਪਰਮਿਟ ਲੈਣਾ ਪੈਂਦਾ ਸੀ, ਨਹੀਂ ਹਰੇਕ ਘਰ 'ਚ, ਹਰ ਪਿੰਡ 'ਚ ਅੰਦਰ ਇੱਥੇ ਦਲਾਲ ਕੌਣ ਹੈ? ਉਹ ਕਹਿੰਦਾ ਸੀ ਮੈਂ ਸੌਦਾ ਕਰਵਾਉਣਾ ਤੁਹਾਡਾ। ਉਹ ਦਲਾਲ ਵੱਜਦੇ ਸੀਗੇ। ਉਹਦਾ ਮਾੜਾ ਮੋਟਾ ਕੰਮ ਚੱਲ ਜਾਂਦਾ, ਕਿਤੇ ਨਾ ਕਿਤੇ ਕਮਰਾ ਲੈ ਲੈਂਦਾ, ਉੱਥੇ ਜਾ ਕੇ ਉਹ ਬਣ ਜਾਂਦਾ ਜੀ ਪ੍ਰਾਪਰਟੀ ਡੀਲਰ। ਦਲਾਲ ਨਹੀਂ ਲਿਖਦੇ, ਪ੍ਰਾਪਰਟੀ ਡੀਲਰ। ਜਦੋਂ ਕੋਈ ਵੱਡਾ ਹੱਥ ਪੈ ਜੇ, ਕੋਈ ਚੰਗਾ ਗਾਹਕ ਆ ਜੇ, ਅੱਛੀ ਜ਼ਮੀਨਾਂ ਵਿਕ ਜਾਣ, ਫੇਰ ਉਹ ਬਣ ਜਾਂਦਾ ਹੈ ਪ੍ਰਾਪਰਟੀ ਕੰਸਲਟੈਂਟ। ਵੱਡਾ ਐਡਾ ਵੱਡਾ ਏਅਰ ਕੰਡੀਸ਼ਨ ਉੱਥੇ ਸਭ ਕੁਝ, ਸੈਕਟਰੀਜ਼ ਵਗੈਰਾ ਸਾਰੇ ਬੈਠੇ ਹੁੰਦੇ, ਇੰਗਲਿਸ਼ ਬੋਲਣ ਵਾਲੇ, ਇਹ ਉਹ ਸਾਰਾ ਕੁਝ ਕਰਕੇ ਉੱਥੇ ਸਾਰਾ ਕੁਝ ਹੁੰਦਾ। ਇੱਕ ਉਸ ਤੋਂ ਅੱਗੇ ਪੋਜੀਸ਼ਨ ਹੈ ਸਾਹਿਬ, ਜਿਹੜੀ ਲੋਕਾਂ ਦੇ ਨਿਗਾਹ 'ਚ ਨਹੀਂ ਆਉਂਦੀ, that is called property aggregator. ਕੋਈ ਡੀਐਲਐਫ ਵਰਗੀ ਪਾਰਟੀ ਆ ਜੇ, ਕੋਈ ਆਂਸਲ ਆ ਜੇ, ਕੋਈ ਹੋਰ ਆ ਜੇ, ਬਾਹਰੋਂ ਮਿਸਟਰ ਰੈਡੀ ਆ ਜਾਣ ਵੀ ਅਸੀਂ ਤਾਂ ਜੀ ਇੱਥੇ ਸ਼ਹਿਰ ਵਸਾਣਾ ਹੈ, ਸਾਨੂੰ ਪੰਜ ਦਸ ਹਜ਼ਾਰ ਏਕੜ ਚਾਹੀਦੇ ਆ। ਉਹ ਕਹਿੰਦਾ ਮੈਂ ਇਕੱਠੇ ਕਰਕੇ ਦੇਣਾ, ਮੈਨੂੰ ਤੁਸੀਂ ਮੁਕਦਾ ਜਿਹਾ ਕਰ ਦਿਓ ਵੀ ਮੈਂ ਤੁਹਾਨੂੰ ਤਿੰਨ ਕਰੋੜ ਰੁਪਏ ਏਕੜ 'ਚ ਜਗ੍ਹਾ ਹੈ, ਮੈਂ ਕਿੰਨੇ ਦੀ ਲੈ ਕੇ ਆਵਾਂ? ਫਿਰ ਉਹ ਕੀ ਕਰਦਾ? ਫਿਰ ਉਹ ਜਾ ਕੇ ਇੱਧਰ ਉੱਧਰ ਭਾਲ ਕੇ ਜਿਵੇਂ ਵੀ ਹੈ ਵੀ ਕਿਸੇ ਨੂੰ ਪੰਜਾਹ ਲੱਖ 'ਚ ਖਰੀਦ ਲਿਆ, ਕਿਸੇ ਨੂੰ ਕਰੋੜ 'ਚ ਦੇ ਆਇਆ, ਜਿੱਥੇ ਜਿਸ ਜਿਹਾ ਮੂੰਹ ਦੇਖਿਆ ਉਹ ਜਿਹਾ ਥੱਪੜ ਮਾਰਤਾ। ਸੋ ਹੁਣ ਕੀ ਹੋਇਆ ਪੰਜਾਬ 'ਚ?
ਪ੍ਰੋਫੈਸ਼ਨਲ ਬੰਦੇ ਆ ਜਾਂਦੇ ਨੇ। There are two kind of conman, ਜਿਹੜੇ ਬਦਮਾਸ਼ ਸ਼ਾਤਰ ਲੋਕ ਹੁੰਦੇ ਆ। One is a conman, one is a professional conman. ਕੋਈ ਪਹਿਲਾਂ ਜਿਹੜੇ ਹੁੰਦੇ ਸੀ ਨਾ, ਪਹਿਲਾਂ ਲੀਡਰ ਸਾਹਿਬਾਨ ਕੋਈ ਟਰਾਂਸਫਰ ਦੇ, ਪੋਸਟਿੰਗ ਦੇ ਪੈਸੇ ਲੈਂਦੇ ਸੀਗੇ। ਜਦੋਂ ਪ੍ਰੋਫੈਸ਼ਨਲ ਹੋ ਜਾਂਦਾ, ਦੂਜੀ ਤੀਜੀ ਵਾਰੀ ਜਿੱਤ ਕੇ ਆ ਜਾਂਦਾ, ਫਿਰ ਉਹ ਪਾਲਿਸੀ ਬਣਾਉਣ 'ਚ ਪੈਸੇ ਕੱਢਣ ਲੱਗ ਜਾਂਦਾ। ਹੁਣ ਇਹ ਦਿੱਲੀ ਵਾਲੇ ਮਹਾਰਥੀ ਇੱਥੇ ਆ ਕੇ ਬਹਿ ਗਏ ਸਭ। They are professionals, certified professionals. ਡੇਢ ਡੇਢ ਦੋ ਦੋ ਸਾਲ ਅੰਦਰ ਲਾ ਕੇ ਆਏ ਹੈ। Now they have become professionals. ਬਹੁਤ ਹੀ ਇੱਜ਼ਤਦਾਰ ਐਗਰੀਗੇਟਰ ਹੈ ਸਾਹਿਬ। ਉਹਨਾਂ ਨੇ ਨਾ ਨਾ ਸਾਹਿਬ, ਹੱਸਣ ਦੀ ਗੱਲ ਨਹੀਂ, ਧੀਮਾਨ ਸਾਹਿਬ, ਭੁਗਤਣਾ ਪਊਗਾ ਪੰਜਾਬ ਨੂੰ। ਅੱਜ ਜਿਹੜੇ ਹਾਸੇ ਆ ਰਹੇ ਨਾ, ਇਹ ਸਭ ਅੱਖਾਂ ਨਾਲ ਚੁਗਣੇ ਪੈਣਗੇ। ਆ ਜਿਹੜੇ ਕੰਡੇ ਬੀਜੇ ਜਾ ਰਹੇ, ਅੱਖਾਂ ਨਾਲ ਬੀਜੇ ਜਾਣਗੇ ਸਾਹਿਬ। ਪੱਚੀ ਹਜ਼ਾਰ ਏਕੜ, ਮੈਂ ਤਾਂ ਕੋਈ ਪੰਜਾਬ 'ਚ ਐਗਰੀਗੇਟਰ ਨਹੀਂ ਦੇਖਿਆ ਜਿਹੜੇ ਇਕੱਠੇ ਕਰ ਦੇਵੇ। ਸਰਕਾਰ ਦਲਾਲ ਬਣ ਗਈ ਹੈ ਸਾਹਿਬ, ਇਨ ਸਿੰਪਲ ਵਰਡਸ। ਇਹਨੂੰ ਗਲੋਰੀਫਾਈ ਕਰ ਲਓ। Property aggregator is glorifying the profession ਜਿਹੜਾ ਅਨਪੜ੍ਹ ਬੰਦਾ ਕਰ ਸਕਦਾ ਸੀਗਾ। ਇਹ ਪੜ੍ਹੇ ਲਿਖੇ ਹੈ, ਇਨਕਮ ਟੈਕਸ ਦਾ ਬੈਕਗ੍ਰਾਉਂਡ ਹੈ, ਚੀਫ ਮਿਨਿਸਟਰੀ ਕਰਕੇ ਹੰਡਿਆਈ ਹੈ ਇਹਨਾਂ ਨੇ। ਡਿਪਟੀ ਚੀਫ ਮਿਨਿਸਟਰ ਨਾਲ ਬੈਠੇ ਹੈ, ਮੰਤਰੀ ਸਾਹਿਬ ਅੰਦਰ ਬੈਠੇ ਹੈ, ਜੇਲ੍ਹ ਦਾ ਖੌਫ ਨਿਕਲਿਆ ਹੈ, ਡੇਢ ਡੇਢ ਸਾਲ ਅੰਦਰ ਜਾ ਕੇ। ਹੋਰ ਸਾਡਾ ਸਰਕਾਰ ਕੀ ਵਿਗਾੜ ਲੂਗੀ ਸਾਹਿਬ? ਅੰਦਰ ਹੀ ਭੇਜੂਗੀ। ਉਹ ਦੂਜੇ ਕਈ ਤਾਂ ਜਿਹੜੇ ਅੰਦਰ ਗਏ ਸੀ ਪ੍ਰਾਪਰਟੀ 'ਚ, ਜਿਹੜੇ ਪੱਚੀ ਪੱਚੀ ਹਜ਼ਾਰ ਵਾਲੇ, ਤਾਂ ਮੇਰੇ ਖਿਆਲ ਕਈ ਸਾਹਿਬ ਤਾਂ ਆਏ ਨਹੀਂ, ਅੰਦਰੋਂ ਹੀ ਗੱਡੀ ਚੜ੍ਹ ਗਏ। ਚਾਹੇ ਸਹਾਰਾ ਸੀਗਾ, ਕੋਈ ਬੇਸਹਾਰੇ ਸੀਗੇ, ਸਾਰੇ ਅੰਦਰ ਜਾਣਗੇ ਸਾਹਿਬ। ਮੈਂ ਤੇਲੰਗਾਨਾ ਦੀ ਤੁਹਾਨੂੰ ਉਦਾਹਰਣ ਦੇਣਾ ਤਾਜ਼ਾ, ਪਿਛਲੇ ਮਈ ਦੇ ਮਹੀਨੇ ਦੇ ਅੰਦਰ ਤੇਲੰਗਾਨਾ ਸਰਕਾਰ ਆਈ ਪੁਰਾਣੀ ਬੀਆਰਐਸ ਬੀਆਰਐਸ ਵਾਲੇ ਟਾਈਮ, ਤਿੰਨ ਹਜ਼ਾਰ ਏਕੜ ਕਿਸੇ ਪ੍ਰਾਪਰਟੀ ਵਾਲੇ ਨੂੰ ਦਿੱਤੀ ਸੀਗੀ, ਉਹ ਠੋਕੇ ਪਏ ਸਾਰੇ ਸਭ। ਜਿਹੜਾ ਵੀ ਬੰਦਾ, ਜਿਹੜਾ ਪ੍ਰਾਪਰਟੀ ਡੀਲਰ ਆ, ਜਿਹੜੇ ਇਸ ਬਹਾਨੇ ਹੈ ਵੀ ਪੱਚੀ ਹਜ਼ਾਰ ਦੀ ਸੈਟਿੰਗ ਕਰਕੇ ਤੇ ਅਸੀਂ ਇਹਨਾਂ ਤੋਂ ਲੈ ਲਾਂਗੇ, ਸਰਕਾਰ ਕਿਸੇ ਦੀ ਆ ਜੇ ਸਾਹਿਬ, ਮੈਂ ਸੁੱਕਾ ਨਹੀਂ ਜਾਣ ਦੇਣਾ, ਸੁੱਕਾ ਨਹੀਂ ਜਾਣ ਦੇਣਾ ਸਾਹਿਬ। ਇਸ ਤਰ੍ਹਾਂ ਪੰਜਾਬ ਦੀ ਲੁੱਟ ਨਹੀਂ ਹੋਣ ਦੇਣੀ ਜਾ ਸਕਦਾ। ਕੀ ਕਿਹਾ ਜ਼ਮੀਂਦਾਰਾਂ ਨੂੰ? ਭੋਲੇ ਸਾਥੀਆਂ ਨੂੰ ਅਜੇ ਪਤਾ ਨਹੀਂ, ਜ਼ਮੀਨ ਤਾਂ ਸਾਡੀ ਮੇਰੇ ਕੋਲ ਹੀ ਹੈ, ਵਿੱਚ ਵੇਚ ਕੇ ਦੇਖ ਲਓ। ਅੱਜ ਇਹਨਾਂ ਨੂੰ ਨੋਟੀਫਾਈ ਕਰਤਾ, ਨਾਮ ਬਦਲਤਾ ਨਾ ਸਾਹਿਬ। ਜਿਸ ਤਰ੍ਹਾਂ ਦਲਾਲ ਨੂੰ ਹੁਣ ਇਹਨਾਂ ਨੇ ਐਗਰੀਗੇਟਰ ਬਣਾਤਾ, ਉਸੇ ਤਰ੍ਹਾਂ ਜ਼ਮੀਂਦਾਰ ਨੂੰ ਤਾਂ ਇੱਕ ਟੈਨੈਂਟ ਹੈ, ਉੱਥੇ ਬੈਠਾ ਵਾਹੀ ਜਾ। ਉਹ ਕਹਿੰਦੇ ਨਾ, ਤੂੰ ਕਿਆ ਦੁਕਾਨ ਤੇਰੀ ਹੈ, ਪਰ ਹੱਥ ਨਾ ਲਾਈਂ ਕਿਸੇ ਚੀਜ਼ ਨੂੰ, ਵੇਚ ਕੇ ਦਿਖਾਓ ਖਾ ਜ਼ਮੀਨ ਕੋਈ। ਜਿਹਨੂੰ ਅੱਜ ਕੋਈ ਲੋੜ ਹੈ, ਚਾਹੇ ਅੱਜ ਲੁਧਿਆਣੇ ਵਾਲੀ ਜ਼ਮੀਨ ਪੰਜ ਕਰੋੜ ਦੀ ਹੈ, ਉੱਥੇ ਖੜ ਨਿਊ ਚੰਡੀਗੜ੍ਹ ਤੋਂ ਹੋ ਸਕਦੀ ਹੈ ਪੰਜ ਸੱਤ ਕਰੋੜ ਨੂੰ ਹੋਵੇ, ਉਹ ਵੇਚ ਕੇ ਦਿਖਾਵੇ ਖਾਂ। ਉਹਨੂੰ ਮਿਲਣਾ ਹੈ ਸਾਹਿਬ ਸਾਲ ਦਾ ਤੀਹ ਹਜ਼ਾਰ ਰੁਪਇਆ ਠੇਕਾ। ਉਹਦੇ ਬਾਅਦ ਜਦੋਂ ਡਿਵੈਲਪ ਹੋਊਗੀ, ਕੋਈ ਫਲਾਣਾ ਸਿੰਘ ਆ ਕੇ ਮੇਰੇ ਵਰਗਾ ਕਰਕੇ ਸੈਟਿੰਗ ਰਾਤ ਨੂੰ ਸਿਸੋਦੀਆ ਜੀ ਨਾਲ ਜਾਂ ਕੇਜਰੀਵਾਲ ਸਾਹਿਬ ਨਾਲ ਜਾ ਕੇ, ਮੈਨੂੰ ਦਿਓ ਜੀ ਆ ਸੌ ਏਕੜ ਦਾ, ਮੈਂ ਕਿ ਗਰੁੱਪ ਹਾਊਸਿੰਗ ਬਣਾਣੀ ਹੈ, ਫਿਰ ਪਲਾਟ ਭਾਲਦੇ ਫਿਰੋ ਸਾਹਿਬ। ਇਹ ਕਿੰਨੇ ਉਹ ਮਲਟੀ ਟਾਵਰ ਡਿਗਾਏ ਡਿੱਗੇ ਪਏ ਐ, ਸੁਪਰੀਮ ਕੋਰਟ ਦੇ ਆਰਡਰ ਨਾਲ ਬਣਨੇ ਨਹੀਂ ਸਾਹਿਬ। ਤੇ ਜ਼ਮੀਂਦਾਰ ਮੂੰਹ ਦੇਖਦਾ ਰਹੂਗਾ, ਮੇਰੇ ਪਲਾਟ ਦੀ ਕੀਮਤ, ਮੈਂ ਕੁੜੀ ਵਿਆਹਣੀ ਸੀਗੀ ਉਦੋਂ ਵੇਚ ਲੈਂਦੇ ਤਾਂ ਪੰਜ ਚਾਰ ਕਰੋੜ ਰੁਪਏ ਵੱਟ ਲੈਂਦੇ, ਹੁਣ ਤਾਂ ਕਹਿੰਦੇ ਭਗਵੰਤ ਮਾਨ ਜੀ ਦੇ ਮਗਰ ਫਿਰੋਗੇ ਸਾਹਿਬ। ਨਿਰੀ ਇਸ ਤੋਂ ਜ਼ਿਆਦਾ ਸਿੰਪਲੀਫਾਈ ਮੈਂ ਤੁਹਾਨੂੰ ਸਾਰੇ, ਮੇਰੇ ਕੋਲ ਕਾਗਜ਼ ਹੈ ਸਾਹਿਬ, ਕਿਸ ਤਰ੍ਹਾਂ ਇਹਨਾਂ ਨੇ ਆ ਆ ਜਿਹੜਾ ਫੇਅਰ ਐਂਡ ਰਿਨਿਊਮਰੇਟਿਵ ਕੰਪਨਸੇਸ਼ਨ ਵਾਲਾ ਜਿਹੜਾ ਕਾਨੂੰਨ ਹੈ, ਉਹਦੇ ਵਿੱਚੋਂ ਐਲ ਏ ਆਰ ਆਰ ਜਿਹੜਾ ਰੀਹੈਬਿਲਿਟੇਸ਼ਨ ਐਂਡ ਰੀਸੈਟਲਮੈਂਟ ਐਕਟ ਦੀ ਜਿਹੜੀ ਧਾਰਾ ਸੀਗੀ, ਉਹ ਇਹਨਾਂ ਨੇ, ਮੈਂ ਇਹਨੇ ਫੜਾਈ ਮੈਨੂੰ ਇੱਕ ਮਿੰਟ, ਉਹ ਕੋਈ ਪੜ੍ਹਦਾ ਨਹੀਂ ਸਾਹਿਬ, ਉਹ ਚੋਂ ਮੈਂ ਤੁਹਾਨੂੰ ਉਹਨਾਂ ਨੇ ਉਸ ਚੋਂ ਕੱਢ ਪਹਿਲਾਂ ਆਇਆ ਸੀਗਾ ਵੀ ਸਰਕਾਰੀ ਕੰਮ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ, ਚਾਰ ਗੁਣਾ ਰੇਟ ਦੇ ਕੇ ਜਿਹੜਾ ਉਹਨੂੰ ਲੈ ਲਓ। ਪਰ ਉਹਦੇ ਵਿੱਚ ਵੀ ਸੀਗੀ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਹੋਵੇ, ਉਹਦੇ ਬਾਅਦ ਵੀਹ ਪਰਸੈਂਟ ਨੂੰ ਤੁਸੀਂ ਐਕਵਾਇਰ ਕਰ ਸਕਦੇ ਹੋ। ਇਹਨਾਂ ਨੇ ਉਹ ਕਲੌਜ਼ ਹੀ ਕੱਢਤੀ, ਅਸੀਂ ਪ੍ਰਾਈਵੇਟ ਨੂੰ ਵੀ ਦੇ ਸਕਦੇ ਹਾਂ। ਆਹ ਆ ਸਾਰਾ ਫੰਡਾ ਹੈ ਸਾਹਿਬ ਇਸ ਸਾਰੀ ਗੱਲ ਦਾ, ਇੱਕ ਜਟਕੂ ਬੰਦੇ ਦੇ ਹਿਸਾਬ ਨਾਲ। ਬਾਕੀ ਕਿਉਂਕਿ ਅਰੋੜਾ ਸਾਹਿਬ ਉਹਨਾਂ ਦਾ ਤਾਂ ਆਪ ਕੰਮ ਆਹੀ ਹੈ, ਇਸੇ ਕੰਮ 'ਚ ਹੀ ਹੈ, ਉਹ ਸਮਝਾ ਦੇਣਗੇ ਵੀ ਆ ਕਿਵੇਂ ਕੀਤਾ। ਜੇ ਕਿਸੇ ਨੂੰ ਫੇਰ ਵੀ ਹੋਵੇ, ਕੇਜਰੀਵਾਲ ਸਾਹਿਬ ਇੱਥੇ ਲੁਧਿਆਣੇ ਵੋਟਾਂ ਮੰਗਦੇ ਫਿਰਦੇ, ਉਹਨਾਂ ਨੂੰ ਪੁੱਛ ਲਿਓ ਸਾਹਿਬ ਵੀ ਕਿਸਾਨ ਆਪਣੀ ਜ਼ਮੀਨ ਵੇਚ ਕੇ ਅੱਜ ਕਿਸੇ ਨੂੰ ਲੋੜ ਹੈ ਲੈ ਦੇ ਸਕਦਾ ਕਿ ਕਿਸੇ ਨੂੰ? ਆਹ ਪੁੱਛ ਦਿਓ, ਸਿੰਪਲ ਜਿਹਾ ਸਵਾਲ ਹੈ ਸਾਹਿਬ, ਸਭ ਨੂੰ ਪਤਾ ਲੱਗ ਜੂਗਾ ਵੀ ਹੋਇਆ ਕੀ ਹੈ। ਕਲਮ ਨਾਲ ਮਾਰਤਾ ਸਭ, ਇੱਕ ਕਲਮ ਨਾਲ ਮਾਰਤਾ, ਪਤਾ ਨਹੀਂ ਲੱਗਿਆ। ਔਰ ਫਿਰ ਮੈਂ ਕਹੂੰਗਾ, ਸ਼ੇਰ ਸੁਣਾਊਂਗਾ, ना हाथ में खंजर ना दामन पे कोई छींट, देखो खूबसूरती, ना हाथ में खंजर ना दामन पे कोई छींट, तुम कत्ल करे हो कि करामात करे हो। ਖਾ ਸਵਾਦ ਲਿਆਤਾ, ਸਵਾਦ ਲਿਆਤਾ ਤੁਸੀਂ ਕੇਜਰੀਵਾਲ ਸਾਹਿਬ, ਤੁਹਾਨੂੰ ਐ ਮਾਰੀਦਾ। ਇਹ ਬ੍ਰਹਮੋਸ ਨਹੀਂ ਸੀ ਛੱਡਣੀ, ਕੇਜਰੀਵਾਲ ਸਾਹਿਬ ਨੂੰ ਭੇਜ ਦਿੰਦੇ ਪਾਕਿਸਤਾਨ, ਉਜਾੜ ਕੇ ਆ ਜਾਂਦੇ ਮੇਰੇ ਸ਼ੇਰ, ਪਤਾ ਹੀ ਨਹੀਂ ਲੱਗਣਾ ਸੀਗਾ ਹੋਇਆ ਕੀ ਮੁਨੀਰ ਹੋਰਾਂ ਦਾ। ਸਭ ਕਮਾਲ ਹੋ ਗਈ, ਪੰਜਾਬ ਦੇਖ ਰਿਹਾ ਸਾਹਿਬ, ਅਸੀਂ ਤਾਲੀ ਵਜਾ ਰਹੇ ਹਾਂ, ਉਹ ਆ ਕੇ ਸਾਨੂੰ ਬੇਵਕੂਫ ਬਣਾਉਂਦੇ ਫਿਰੇ ਇੱਥੇ, ਮੈਂਨੇ ਕ੍ਰਾਂਤੀ ਲਿਆਤੀ। ਆ ਆ ਬਿਜ਼ਨਸਮੈਨ ਦਾ ਸ਼ਹਿਰ ਹੈ ਬਠਿੰਡਾ, ਆ ਲੁਧਿਆਣਾ। ਕੱਲ ਗਏ ਇੱਥੋਂ ਉੱਠ ਕੇ ਹੈਲੀਕਾਪਟਰ 'ਤੇ ਚੜ੍ਹ ਕੇ ਕਿੱਥੇ ਗਏ? ਜਲੰਧਰ। ਜੇ ਜਲੰਧਰ ਗਏ ਸੀ ਤਾਂ ਜੰਡਿਆਲਾ ਗੁਰੂ ਉੱਥੋਂ ਹੈਲੀਕਾਪਟਰ 'ਚ ਮਿੰਟ ਪੰਜ ਸੱਤ ਲੱਗਣੇ ਸੀਗੇ। ਬਾਜ਼ਾਰ ਬੰਦ ਪਏ ਹੈ ਸਾਹਿਬ, ਫਿਰੌਤੀ ਦੇ ਕਰਕੇ ਬੰਦਾ ਮਾਰਤਾ, ਸਾਰਾ ਬਾਜ਼ਾਰ ਬੰਦ ਜੰਡਿਆਲੇ ਗੁਰੂ ਦਾ, ਕਿਸੇ ਨੇ ਜਾ ਕੇ ਵਾਹ ਨਹੀਂ ਲਈ। ਅੱਜ ਪਤਾ ਲੱਗਿਆ ਧੀਮਾਨ ਸਾਹਿਬ ਵੀ ਅੱਜ ਤੁਹਾਡੇ ਕਿਸੇ, ਤੁਹਾਡੇ ਦਾ ਮਤਲਬ ਲੁਧਿਆਣੇ ਦੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੂੰ ਆ ਗਿਆ ਵੀ ਆ ਜਾ, ਮਾਲ ਲਿਆ ਨਹੀਂ ਸੋਧ ਦਿਆਂਗੇ। ਬੇਦੀ ਸਾਹਿਬ ਦੇ ਆਏ। ਇਸ ਇਸ ਮਸਲੇ 'ਚ ਕਿਸੇ ਨੇ ਨਹੀਂ ਜਾਤ ਨਹੀਂ ਪੁੱਛਣੀ ਸਾਹਿਬ ਵੀ ਤੇਰੇ ਪੱਗ ਹੈ ਜਾਂ ਨਹੀਂ ਹੈ। ਉਹ ਮਸਲਾ ਤਾਂ ਚੀਫ ਮਿਨਿਸਟਰੀ ਤੇ ਆਊਗਾ, ਆਸ਼ੂ ਜੀ ਨੂੰ ਅਜੇ ਪਤਾ ਨਹੀਂ।
ਉਹ ਮਸਲਾ ਤਾਂ ਉਦੋਂ ਆਊਗਾ। ਹੱਸੋ ਨਾ ਬਾਤ ਜੀ, ਆਹ ਤਾਂ ਜਿਹੜਾ ਇਹ ਤਾਂ ਕਾਂਗਰਸ ਪਾਰਟੀ ਵਿਤਕਰਾ ਕਰਦੀ ਹੈ, ਜਿਹੜੇ ਘੱਟੋ ਘੱਟ ਸੈਕੂਲਰ ਤਾਂ ਹੈ ਨਾ, ਜਿਹੜੇ ਇਹ ਫਿਰੌਤੀ ਮੰਗਣ ਵਾਲੇ ਦੇ ਵੈਰੀ ਸੈਕੂਲਰ, ਕਿਸੇ ਨਾਲ ਨਾ ਬੇਦੀ ਸਾਹਿਬ ਨਾਲ ਫਿਕਰ ਕਰਦੇ, ਨਾ ਜਾਖੜ ਨੂੰ ਪੁੱਛਦੇ ਮੇਰੇ ਬੱਚੂ ਆ ਜਾ, ਤੇਰੇ ਜਵਾਕਾਂ ਦਾ ਮੈਨੂੰ ਪਤਾ ਕਿਹੜੇ ਘਰ ਜਾਣਾ, ਕਿਉਂਕਿ ਭਗਵੰਤ ਮਾਨ ਜੀ ਨੂੰ ਤਾਂ ਸੇਵਾ ਭਾਵ ਤੋਂ ਹੀ ਟਾਈਮ ਨਹੀਂ। ਹੁਣ ਕਿਹਨੂੰ ਕਿਹਨੂੰ ਸਾਹਮਣੇ ਕਰੇ, ਐਡੇ ਐਡੇ ਵੀਆਈਪੀ, ਇੱਕ ਵੀਆਈਪੀ ਆਜੇ ਵਕਤ ਪੈ ਜਾਂਦਾ। ਉਹ ਪਤਿੰਦਰਾ ਉਹਨਾਂ ਨੂੰ ਖਵਾਉਣ ਵਾਸਤੇ ਕੋਈ ਮੇਵੇ ਮੰਗਵਾਏ ਸੀ ਕਿ ਨਹੀਂ ਮੰਗਵਾਏ ਸੀਗੇ? ਇੱਥੇ ਤਾਂ ਹੈਲੀਕਾਪਟਰ ਵੀ ਚਾਹੀਦਾ, ਕੋਠੀਆਂ ਵੀ ਚਾਹੀਦੀਆਂ, ਉਹਨਾਂ ਨੂੰ ਠਹਿਰਾਓ ਵੀ ਆ, ਤਾਂ ਬਰਾਤ ਪਰਮਾਨੈਂਟ ਆ ਕੇ ਕੈਂਪ ਕਰ ਗਈ ਸਾਹਿਬ। ਸੋ ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣੇ ਵਾਲੇ ਸਾਥੀਓ, ਬਹੁਤ ਹੀ ਸਿਆਣੇ ਹੋ, ਇੱਕ ਮੌਕਾ ਹੈ ਆ ਜੀਵਨ ਗੁਪਤਾ ਜੀ ਨੇ ਆ ਕ੍ਰਾਂਤੀ ਲੈ ਕੇ ਆ, ਜਿਹੜੀ ਰੋਜ਼ ਕ੍ਰਾਂਤੀ ਪੰਜਾਬ 'ਚ ਇੱਕ ਕ੍ਰਾਂਤੀ ਵਾਲਾ ਕੰਮ ਚਾਲੂ ਹੋ ਗਿਆ, ਰੋਜ਼ ਨਵੀਂ ਕ੍ਰਾਂਤੀ, ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਇੰਡਸਟਰੀਅਲ ਕ੍ਰਾਂਤੀ, ਖੇਡ ਕ੍ਰਾਂਤੀ, ਆ ਕਰਪਸ਼ਨ ਵਾਲੀ ਕ੍ਰਾਂਤੀ ਰੋਕੀ ਹੈ ਸਾਹਿਬ। ਸੋ ਮੈਂ ਇਸੇ ਕਰਕੇ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਇਹ ਦੋ ਗੱਲਾਂ ਤੇ ਤੁਹਾਡਾ ਧਿਆਨ ਖਿੱਚਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।
ਜਾਖੜ ਜਾਖੜ ਸਾਹਿਬ, ਕੱਲ ਕਰਪਸ਼ਨ ਦੀ ਗੱਲ ਕਰਪਸ਼ਨ ਦੀ ਗੱਲ ਕੀਤੀ ਹੈ ਤੇ ਕੱਲ ਹਰਦੀਪ ਸਿੰਘ ਪੁਰੀ ਦੀ ਪ੍ਰੈਸ ਕਾਨਫਰੰਸ, ਇੱਕ ਸ਼ਖਸ ਨੇ ਰਾਣਾ ਗੁਰਮੀਤ ਸਿੰਘ ਸੋਢੀ ਉੱਪਰ ਕਰੋੜਾਂ ਰੁਪਏ ਘਪਲੇ ਦੀ ਗੱਲ ਆਖੀ ਤਾਂ ਉਹਨੂੰ ਮਿਲਣ ਦਿੱਤਾ ਨਹੀਂ ਗਿਆ। ਆਹ ਵੀਡੀਓ ਜੀ ਉਹਦੀ, ਜਿਹੜੀ ਕੱਲ ਉਹਨਾਂ ਨੇ ਹਰਦੀਪ ਸਿੰਘ ਪੁਰੀ ਵੱਲੇ ਪ੍ਰੈਸ ਕਾਨਫਰੰਸ ਉਹਨੂੰ ਮਿਲਣ ਦਿੱਤਾ ਨਹੀਂ ਗਿਆ, ਕਰੋੜਾਂ ਰੁਪਏ ਦੀ ਘਪਲੇ ਦੀ ਗੱਲ ਕੀਤੀ ਗਈ।
ਦੇਖੋ ਦੇਖੋ ਆ ਇਸ ਮਸਲੇ 'ਚ ਮੈਂ ਕੁਝ ਕਹਿਣਾ ਨਹੀਂ ਚਾਹੂੰਗਾ, ਮੈਂ ਇੰਨਾ ਹੀ ਕਹੂੰਗਾ ਆ ਇਸ਼ੂ ਜਿਹੜਾ ਇੱਥੇ ਹੈ ਪਹਿਲੇ ਵੀ, ਕਿਉਂਕਿ ਡਿਊਰਿੰਗ ਲੋਕ ਸਭਾ ਇਲੈਕਸ਼ਨ ਵੀ ਸਾਡੇ ਜਿਸ ਬੰਦਾ ਜਿਹੜਾ ਬੋਲ ਰਿਹਾ ਮੈਂ ਉਹਨੂੰ ਵੀ ਜਾਣਦਾ, ਕਿਉਂਕਿ ਪੁਰਾਣੇ ਕਾਂਗਰਸ 'ਚ ਕੈਂਡੀਡੇਟ ਸੀਗਾ ਜਲਾਲਾਬਾਦ ਤੋਂ ਹੀਰਾ ਜੀ, ਸਾਰੇ ਹੀਰੇ ਹੀ ਇੱਥੇ ਵੈਸੇ ਤਾਂ। ਕਿਸ ਤੇ ਇਲਜ਼ਾਮ ਲਗਾ ਰੱਖੇ, ਉਹ ਕੋਹੀਨੂਰ ਹੈ, ਉਹ ਕੋਹੀਨੂਰ ਹੈ, ਇਹ ਛੋਟੇ ਹੀਰੇ ਹੈ। ਸੋ ਮੇਰਾ ਮੰਨਣਾ ਹੈ ਇਹ ਇਲਜ਼ਾਮਾਂ ਨੂੰ ਕਿਸੇ ਨੇ, ਸਭ ਤੁਸੀਂ ਫਿਰੋਜ਼ਪੁਰ ਜਾਣਾ ਹੀ ਹੈ ਮੇਰੇ ਖਿਆਲ, ਅੱਜ ਕੈਂਸਲ ਹੋ ਗਿਆ ਕਿ ਪ੍ਰੋਗਰਾਮ? ਅੱਛਾ, ਰੂਪਾਨੀ ਜੀ ਕਰਕੇ ਠੀਕ ਹੈ, ਹੋਣਾ ਵੀ ਚਾਹੀਦਾ ਕੈਂਸਲ, ਪਰ ਐਤਕੀ ਜਿੱਦਣ ਜਾਓ ਇਸ ਮਸਲੇ ਨੂੰ ਬੈਠ ਕੇ ਲੋਕਾਂ ਦੀ ਸੁਣ ਕੇ, ਕਿਉਂਕਿ ਅਦਰਵਾਈਜ਼ ਜਿੱਥੋਂ ਆਦਮੀ ਚਾਲੀ ਪੰਜਾਹ ਸਾਲ ਤੋਂ ਇਲੈਕਸ਼ਨ ਲੜਦਾ ਹੋਵੇ ਆਪਣੇ ਜੱਦੀ ਹਲਕੇ ਚੋਂ, ਇੰਨਾ ਕੁ ਤਾਂ ਮਾਣ ਸਾਰਿਆਂ ਨੂੰ ਹੁੰਦਾ ਵੀ ਸਾਡੀ ਆਵਾਜ਼ ਪਾਰਲੀਮੈਂਟ 'ਚ ਪਹੁੰਚੇ। ਬਾਰਾਂ ਹਜ਼ਾਰ ਵੋਟਾਂ ਆਈਆਂ ਸਭ, ਇੱਕ ਲੱਖ ਅੱਸੀ ਹਜ਼ਾਰ ਵੋਟ, ਮੇਰੇ ਖਿਆਲ ਵੋਟਾਂ ਵੀ ਦੋ ਲੱਖ ਆ ਉੱਥੇ, ਬਾਰਾਂ ਹਜ਼ਾਰ ਵੋਟਾਂ ਆਈਆਂ, ਕਿਉਂਕਿ ਉੱਥੇ ਆਹੀ ਇਲਜ਼ਾਮ ਲੱਗ ਰਹੇ ਸੀ ਜਿਹੜੇ ਆ ਕੱਲ੍ਹ ਹੀਰਾ ਜੀ ਲਾ ਰਹੇ ਸੀ। ਸਾਰੇ ਸਰਪੰਚ ਉੱਥੇ ਆਪਣਾ ਪੈਸਾ ਲੈਣ ਵਾਸਤੇ ਘੁੰਮ ਰਹੇ ਸੀ। ਆਈ ਵਿਸ਼ ਵੀ ਉਸ ਟਾਈਮ ਇਸ ਮੌਕੇ ਨੂੰ ਸੰਭਾਲ ਲਿਆ ਜਾਂਦਾ, ਜਾ ਕੇ ਉਹਨਾਂ ਦੀ ਗੱਲ ਕਰਕੇ ਨਿਬੇੜ ਲਈ ਜਾਂਦੀ। ਆਹੀ ਮਾਰ ਜਲਾਲਾਬਾਦ 'ਚ ਹੀਰਾ ਜੀ ਤੇ ਇਹਨਾਂ ਨੇ ਕੀਤੀ। ਐਟ ਵਨ ਟਾਈਮ ਮੈਂ ਕਲੀਅਰ ਕਰਦਾ ਸਾਹਿਬ, ਤੁਸੀਂ ਕਹੋਗੇ ਵੀ ਹੀਰਾ ਮੈਂ ਸਿਖਾ ਕੇ ਭੇਜਿਆ। ਹੀਰੇ ਦੇ ਉੱਤੇ ਕਾਂਗਰਸ ਦੇ ਟਾਈਮ ਦੇ ਅੰਦਰ ਕਾਂਗਰਸ ਦੇ ਪੁਰਾਣੇ ਕੈਂਡੀਡੇਟ ਦੇ ਉੱਤੇ ਪਰਚਾ ਦਰਜ ਹੋਇਆ ਸੀਗਾ। ਸਾਡੇ ਅਬੋਹਰ ਬੱਲੂਆਣੇ ਦੀ ਜਿਹੜੀ ਕੈਂਡੀਡੇਟ ਸੀਗੀ ਰਜਿੰਦਰ ਕੌਰ, ਉਹਦੇ ਨਾਂ ਤੋਂ ਪਰਚਾ ਅਜੇ ਵੀ ਫਾਜ਼ਿਲਕਾ 'ਚ ਦਰਜ ਹੈ। ਉਹਨੇ ਕਿਹਾ ਸੀਗਾ ਵੀ ਮੈਂ ਬੀਜੇਪੀ ਦੇ ਲੀਡਰ ਸਾਹਿਬਾਨ ਜਿਨ੍ਹਾਂ ਦੇ ਖਿਲਾਫ ਆ ਕਰ ਰਿਹਾ, ਉਹਨਾਂ ਨੂੰ ਮੈਂ ਚਾਲੀ ਲੱਖ ਰੁਪਏ ਦੇ ਕੇ ਆਈ ਹਾਂ, ਵੀ ਤੈਨੂੰ ਮੈਂ ਟਿਕਟ ਦਵਾ ਦੂੰਗਾ ਕਾਂਗਰਸ ਦੀ। ਉਹਦੇ ਚੋਂ ਇਸ ਹੀਰੇ ਨੇ ਮੈਨੂੰ ਦਸ ਲੱਖ ਰੁਪਏ ਮੋੜੇ ਹੈ। ਉਹਦੇ ਕੋਲ ਵੀ ਆਡੀਓ ਰਿਕਾਰਡਿੰਗ ਸੀ, ਲੀਡਰ ਸਾਹਿਬਾਨ ਬੀਜੇਪੀ ਵਾਲੇ ਦੇ ਵੀ ਸੀ, ਉਹਦੀ ਵੀ ਸੀ। ਪਰਚਾ ਹੋਇਆ, ਹੀਰਾ ਜੀ ਅੰਦਰ ਜਾ ਕੇ ਆਏ। ਇਸੇ ਹਿਸਾਬ ਨਾਲ ਹੀਰਾ ਜੀ ਦੇ ਬਾਕੀ ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਦੇ ਮੰਗੀ ਜਾਂਦੇ। ਮਹਾਜਨ ਸਾਹਿਬ, ਸੌਰੀ, ਮੈਂ ਕੋਈ ਨਿੱਜੀ ਗੱਲ ਨਹੀਂ, ਮੇਰਾ ਮੰਨਣਾ ਹੈ ਵੀ ਆਹ ਮਸਲੇ ਨਿਪਟਾਏ ਹੁੰਦੇ ਤੇ ਘੱਟੋ ਘੱਟ ਫਿਰੋਜ਼ਪੁਰ ਵਾਲੀ ਸੀਟ ਸਾਹਿਬ ਜ਼ਰੂਰ ਬੀਜੇਪੀ ਦੇ ਖਾਤੇ 'ਚ ਪੈਣੀ ਸੀ। ਦੁੱਖ ਹੁੰਦਾ ਹੈ ਵੀ ਅਬੋਹਰ ਹਲਕੇ ਚੋਂ ਕੱਲਾ ਜਿਹੜਾ ਮੇਰਾ ਆਪਣਾ ਜੱਦੀ ਹਲਕਾ ਹੈ, ਇਹ ਸਾਰੇ ਫਿਰੋਜ਼ਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੀ ਇੱਕ ਚੌਥਾਈ ਵੋਟਾਂ ਸਭ, ਦੋ ਲੱਖ ਵੋਟਾਂ ਚੋਂ ਬਵੰਜਾ ਹਜ਼ਾਰ ਵੋਟਾਂ, ਚੁਰੰਜਾ ਹਜ਼ਾਰ ਵੋਟਾਂ ਕੱਲੀਆਂ ਅਬੋਹਰ ਦੀ ਪਈਆਂ, ਤੇ ਸਾਡਾ ਅਬੋਹਰ ਤੇ ਬੱਲੂਆਣਾ ਕੱਲਾ ਮਿਲਾ ਲਓ ਤਾਂ ਦੋ ਲੱਖ ਚੋਂ ਇੱਕ ਲੱਖ ਵੋਟ ਸਾਡੀ ਹੈ। ਅੱਜ ਇਸ ਤਰ੍ਹਾਂ ਦੇ ਆ ਜਿਹੜੇ ਇਲਜ਼ਾਮ ਲੱਗਦੇ ਆ, ਇਹਨਾਂ ਨੂੰ ਨਿਪਟਾ ਲਿਆ ਜਾਂਦਾ ਹੈ, ਇਹਨਾਂ ਦੀ ਗੱਲਬਾਤ ਕਲੀਅਰ ਹੋ ਜੇ ਜਾਂ ਬੀਜੇਪੀ ਨੂੰ ਚਾਨਣਾ ਹੋ ਜੇ ਵੀ ਇਹ ਕਿਸ ਕਿਸਮ ਦੇ ਕੌਣ ਸੱਚ ਹੈ, ਝੂਠ ਹੈ। ਇਸ ਕਰਕੇ ਮੈਂ ਨਹੀਂ ਚਾਹੂੰਗਾ ਮੈਂ ਇੱਕ ਕਮੈਂਟ ਕਰਾਂ, ਪਰ this issue should be resolved.
ਜਾਖੜ ਸਾਹਿਬ, Jakhar ਸਾਹਿਬ, ਤੁਸੀਂ ਇੱਕ ਆਰੋਪ ਲਾਇਆ ਹੈਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਵੀ ਇਹਨਾਂ ਕੋਲ ਸਾਰੇ ਜਿੰਨੇ ਮਿਨਿਸਟਰ ਨੇ, ਐਮਐਲਏ, ਫਾਈਲਸ ਪਈਆਂ ਨੇ ਕਰਪਸ਼ਨ ਦੀਆਂ, ਵੀ ਇਹ ਜ- ਇਹ ਸਾਹਮਣੇ ਕਰਨ ਤੇ। ਲੇਕਿਨ ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਕੋਲ ਵੀ ਸੀ, ਉਹਨਾਂ ਨੇ ਕਿਉਂ ਨਹੀਂ ਇਹ ਸਾਹਮਣੇ ਲਿਆਂਦੀਆਂ?
ਸਾਹਿਬ, ਮੈਂ ਭੁਗਤ ਲਿਆ ਸਾਹਿਬ, ਉਹਨਾਂ ਨੇ ਫਿਰ ਭੁਗਤ ਲਿਆ, ਭੁਗਤਣਗੇ ਸਾਹਿਬ। ਮੇਰਾ ਤਾਂ ਕਹਿਣਾ ਹੈ ਵੀ ਪਰ ਇਲਜ਼ਾਮ ਤਾਂ ਲੀਡਰ ਤੇ ਰਹਿ ਗਿਆ ਨਾ ਸਾਹਿਬ। ਮੇਰਾ ਹੈ ਇਹਦੇ ਥਰੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੇ। ਹੁਣ ਇਹਨਾਂ ਤੇ ਛੱਡੀਏ ਹੀ ਨਾ ਆਪਾਂ ਚੀਫ ਮਿਨਿਸਟਰਾਂ ਤੇ। ਹੁਣ ਤਾਂ ਕੋਰਟ ਨੂੰ ਮੈਂ ਸੁਪਰੀਮ ਆਪਣੇ ਚੀਫ ਜਸਟਿਸ ਸਾਹਿਬ ਨੂੰ ਲਿਖੂੰਗਾ ਵੀ ਤੁਸੀਂ ਨਿਬੇੜਾ ਕਰ ਦਿਓ ਜੀ। ਰੋਜ਼ ਤੁਹਾਡੇ ਕੋਲ ਉਹ ਭੋਲੇ ਵਾਲੇ ਕੇਸ 'ਚ ਵੀ ਉੱਥੇ ਤੁਰੇ ਫਿਰਦੇ ਆ, ਕਰਪਸ਼ਨ ਵਾਲੇ ਕੇਸ ਵੀ ਰੋਜ਼ ਉੱਥੇ ਕੋਲ ਜਾਂਦੇ ਆ। ਕਿਸੇ ਦੀ ਬੇਲ ਕਰਾਤੀ, ਕਿਸੇ ਦੀ ਛਡਾਤੀ, ਕਿਸੇ ਤੇ ਗਏ ਆ, ਕਿਸੇ ਤੇ ਝੂਠਾ ਪਰਚਾ ਪਾਤਾ। ਆ ਇੱਧਰ ਪਾਇਆ ਸੀਗਾ ਪਰਚਾ ਆਸ਼ੂ ਜੀ ਤੇ, ਖਾਰਜ ਹੋ ਗਿਆ। ਉਹ ਸੁੰਦਰ ਸ਼ਾਮ ਅਰੋੜਾ ਜੀ ਜਿਹੜੇ ਨਾਲ ਚੜੇ ਫਿਰਦੇ, ਉਹਨਾਂ ਤੇ ਪਰਚਾ ਪਾਤਾ। ਤੇ ਜਿਨ੍ਹਾਂ ਦੀ ਫਾਈਲਾਂ ਭਗਵੰਤ ਮਾਨ ਜੀ ਕਹਿੰਦੇ ਮੇਰੇ ਕੋਲ ਪਈਆਂ, ਉਹ ਖੋਲੀਆਂ ਹੀ ਨਹੀਂ ਸਾਹਿਬ। ਤੇ ਕੋਈ ਤਾਂ ਸੈਟਿੰਗ ਹੈ ਨਾ ਸਾਹਿਬ, ਉਹ ਸੈਟਿੰਗ ਨੂੰ ਖਤਮ ਕਰਨਾ ਜ਼ਰੂਰੀ ਹੈ। ਕਿਸ ਤਰ੍ਹਾਂ ਮਾਲ ਕਿਸੇ ਕੋਲ ਆਉਂਦਾ। Thank you sir.
Thank you ਜੀ, ਬਹੁਤ ਬਹੁਤ ਧੰਨਵਾਦ ਜੀ।